ਹੈ, ਮੈਂ 10,000 ਕਿਤਾਬ ਪੜ੍ਹ ਲਈ, ਰਸਾਲੇ, ਜੋ ਹੋਰ ਇਹਦਾ ਨਾਵਲ, ਨਾਟਕ, ਧਾਰਮਿਕ ਕਿਤਾਬਾਂ, ਹਿੰਦੂ, ਈਸਾਈ, ਬੋਧੀ, ਜੈਨੀ, ਪਾਰਸੀ, ਰਾਧਾ ਸੁਆਮੀ, ਨਿਰੰਕਾਰੀ, ਕੁਰਾਨ ਸ਼ਰੀਫ ਵੀ ਮੈਂ ਪੜ੍ਹ ਲਿਆ।
ਜੀ, ਅੱਛਾ ਜੀ।
ਹੁਣ ਮੈਂ ਪੜ੍ਹਨਾ ਛੱਡ। ਮੈਂ ਹੈਰਾਨ ਬੜਾ, ਮੈਨੂੰ ਦੋ ਆਦਮੀ ਲੈਣ ਵਾਸਤੇ ਆ ਗਏ।
ਅੱਛਾ ਜੀ, ਹਸਪੀਟਲ ਦੇ ਵਿੱਚੋਂ ਲੈਣ ਆਏ?
ਲਗਭਗ 7-7 ਫੁੱਟ ਉਹਨਾਂ ਦਾ ਕੱਦ ਹੋਏਗਾ।
ਅੱਛਾ ਜੀ।
ਰੰਗ ਉਹਨਾਂ ਦਾ ਕਾਲਾ, ਅੱਖਾਂ ਗੋਲ ਉਹਨਾਂ ਦੀਆਂ, ਨੱਕ ਲੰਬੇ ਲੰਬੇ ਇਦਾਂ, ਮੂੰਹ ਢੱਕਿਆ ਇਦਾਂ ਇਸ ਤਰ੍ਹਾਂ।
ਅੱਛਾ ਜੀ।
ਕੱਪੜੇ ਦੇ ਨਾਲ। ਕਹਿੰਦੇ, "ਚੱਲ ਉੱਠ।" ਮੈਂ ਮਗਰ ਉਹਦੇ ਇਦਾਂ ਤੁਰਿਆ ਸੀ ਜਿੱਦਾਂ ਮੈਂ ਕਬੱਡੀ ਖੇਡਣ ਤੁਰਿਆ ਹੁੰਦਾ।
ਜਦੋਂ ਕਹਿੰਦੇ ਵੀ ਚੱਲ ਵੀ ਸ਼ੇਰਾ ਚੱਲ ਚੱਲੀਏ।
ਹਾਂ।
ਅੱਛਾ ਜੀ।
ਇਹ ਐਡਾ ਐਡਾ ਘਾਹ ਚੜ੍ਹਿਆ ਸੀਗਾ। ਜਾਂ ਉਹਨਾਂ ਨੇ ਕਿਹਾ ਵੀ ਇਹਦੀ ਲੋੜ ਨਹੀਂ, ਤੁਸੀਂ ਗਲਤ ਬੰਦਾ ਲੈ ਆ, ਇਹਨੂੰ ਵਾਪਸ ਮੋੜ ਕੇ ਆਓ।
ਜੀ।
ਉੱਤੇ ਚੁਬਾਰੇ ਤੇ ਬੈਠਾ, ਉਹਨੇ ਮੈਨੂੰ ਆਹ ਇਸ਼ਾਰਾ ਕੀਤਾ।
ਤੁਹਾਡੇ ਹਿਸਾਬ ਨਾਲ ਕੀ ਉਹ dharmraj ਹੋ ਸਕਦਾ?
It may possible, ਹਾਂ, ਹੋ ਸਕਦਾ।
ਹੋ ਸਕਦਾ ਨਾ, ਕਿਉਂਕਿ ਤੁਹਾਡੀ ਉੱਥੇ ਪੇਸ਼ੀ ਕੀਤੀ ਗਈ ਹੈ ਨਾ, ਜਿਹੜੀ ਕਹਿੰਦੇ ਦੁਨਿਆਵੀ ਦੁਨੀਆ ਤੋਂ ਬਾਹਰ ਦੀ ਹੈ।
ਮੇਰੀ ਉੱਥੇ ਪੇਸ਼ੀ ਸੀ।
ਓਕੇ।
ਉਹਨਾਂ ਨੇ ਉੱਤੋਂ ਚੁਬਾਰੇ ਤੋਂ ਮੈਨੂੰ ਆਹ ਗੱਲ ਕਹੀ ਆ।
ਵੀ ਜੇ dharmraj ਨੇ ਤੁਹਾਨੂੰ ਫਿਰ ਬੁਲਾਇਆ, ਜਦੋਂ ਤੁਸੀਂ ਉਹਨੂੰ ਨਮਸਕਾਰ ਕੀਤੀ, ਉਹਨਾਂ ਨੇ ਅੱਗੇ ਰਿਸਪੌਂਸ ਦਿੱਤਾ ਕੁਛ?
ਹਾਂ, ਉਹਨੇ ਕਿਹਾ ਵੀ ਇਹ ਵਾਪਸ ਮੋੜ ਕੇ ਲੈ ਜਾਓ।
ਵੀ ਯਾਨੀ ਕਿ ਇਹ ਬੰਦਾ ਨਹੀਂ ਹੈਗਾ ਉਹ।
ਹਾਂ, ਇਹ ਬੰਦਾ ਗਲਤ ਹੈ।
We interrupt what you're watching right
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਆਪਾਂ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਪਾਈ ਸੀ, ਜਿਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ 5-6 ਮਹੀਨੇ ਪਹਿਲਾਂ, ਜਿਸ ਵਿੱਚ ਇੱਕ ਇਨਸਾਨ ਨੇ ਦਾਅਵਾ ਕੀਤਾ ਸੀਗਾ ਕਿ ਮੈਂ ਇਸ ਦੁਨੀਆ ਤੋਂ ਚਲ ਗਿਆ ਸੀਗਾ, ਯਾਨੀ ਕਿ ਉਹਨਾਂ ਦੀ ਮੌਤ ਹੋ ਗਈ ਸੀ ਔਰ ਉਹਨਾਂ ਨੇ nark Swarg ਸਭ ਦੇਖ ਕੇ dharmraj ਨੂੰ ਮਿਲ ਕੇ ਉਹ ਫਿਰ ਦੁਬਾਰਾ ਆ ਕੇ ਧਰਤੀ ਤੇ ਜੀਵਤ ਹੋ ਗਏ। ਉਹਨਾਂ ਦੇ ਵਾਅਦਿਆਂ ਵਿੱਚ ਕਿੰਨੀ ਕੁ ਸੱਚਾਈ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਔਰ ਉਹ ਇਹ ਵੀ ਦਾਅਵਾ ਕਰਦੇ ਕਿ ਮੈਂ 10,000 ਕਿਤਾਬ ਪੜ੍ਹੀ ਹੈਗੀ ਆ, ਔਰ ਉਹ ਕਿਤਾਬਾਂ ਵਿੱਚ ਉਹਨਾਂ ਨੇ ਕੀ ਸਿੱਖਿਆ, ਉਹਦੇ ਬਾਰੇ ਵੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਆ ਸਰਦਾਰ ਕਰਨੈਲ ਸਿੰਘ ਜੀ। ਕਰਨੈਲ ਸਿੰਘ ਜੀ, ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਬਾਬਾ ਜੀ, ਤੁਹਾਡੇ ਨਾਲ ਸਾਡਾ ਦੂਜੀ ਵਾਰ ਗੱਲਬਾਤ ਕਰਨ ਦਾ ਸਬੱਬ ਬਣਿਆ ਹੈਗਾ ਅੱਜ। ਔਰ ਆਪਾਂ ਜਿਹੜੀ ਤੁਹਾਡੀ ਪਹਿਲੀ ਵੀਡੀਓ ਕੀਤੀ ਸੀਗੀ, ਉਸ ਵੀਡੀਓ ਨੂੰ ਬਹੁਤ ਸਾਰੇ ਦਰਸ਼ਕ ਵੀਰਾਂ ਨੇ ਸਾਨੂੰ ਪਿਆਰ ਦਿੱਤਾ ਸੀ। ਆਪਾਂ ਤੁਹਾਡੇ ਨਾਲ ਉਸੇ ਵੀਡੀਓ ਦਾ ਦੂਜਾ ਭਾਗ ਕਰਨ ਲਈ ਪੁੱਜੇ ਹੈਗੇ ਆ। ਆਪਾਂ ਤੁਹਾਡੇ ਨਾਲ ਤੁਹਾਡੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ ਔਰ ਜੋ ਜੋ ਤੁਹਾਡੇ ਨਾਲ ਉਸ ਟਾਈਮ ਤੇ ਇਨਸੀਡੈਂਟ ਹੋਇਆ, ਉਹਦੇ ਬਾਰੇ ਗੱਲਬਾਤ ਕਰਾਂਗੇ ਜੀ।
ਜ਼ਰੂਰ ਕਰੋ ਜੀ, ਜ਼ਰੂਰ ਕਰੋ, ਮੈਂ ਬਿਲਕੁਲ ਠੀਕ ਠੀਕ ਦੱਸਾਂਗਾ।
ਜੀ, ਔਰ ਜਿਹੜੀ ਆਪਾਂ ਗੱਲਬਾਤ ਕੀਤੀ ਸੀ, ਪਹਿਲੇ ਤਾਂ ਆਪਾਂ ਆਪਣੇ ਪਿਛੋਕੜ ਬਾਰੇ ਦੱਸੋ ਕਿ ਤੁਹਾਡਾ ਪਿਛੋਕੜ ਕਿੱਥੋਂ ਹੈਗਾ ਔਰ ਤੁਹਾਡੀ ਫੈਮਿਲੀ 'ਚ ਕੌਣ ਕੌਣ?
ਮੇਰਾ ਪਿਛੋਕੜ ਜੀ, ਮੇਰਾ ਨਾਮ ਸਰਦਾਰ ਕਰਨੈਲ ਸਿੰਘ।
ਜੀ।
ਮੇਰੇ ਪਿਤਾ ਜੀ ਦਾ ਨਾਮ ਸਰਦਾਰ ਸਰੂਪ ਸਿੰਘ।
ਜੀ।
ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਬਰਿਆਮ ਸਿੰਘ।
ਜੀ।
ਸ਼ਾਇਦ ਉਹ ਮੈਨੂੰ ਦੱਸਿਆ ਗਿਆ ਵੀ ਉਹ ਪਹਾੜਾਂ ਵਿੱਚੋਂ ਕੂਹੀ ਬਰੂਹੀ ਤੋਂ ਆਏ ਸੀ।
ਜੀ।
ਮੇਰੇ ਪਿਤਾ ਜੀ ਨੇ ਮੈਨੂੰ ਦੱਸਿਆ ਸੀ।
ਜੀ।
ਹਾਂਜੀ।
ਅੱਛਾ ਜੀ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਨੂੰ ਆਪਣੀਆਂ ਪਿਛਲੀਆਂ 5-6 ਪੀੜ੍ਹੀਆਂ ਦੇ ਨਾਮ ਯਾਦ ਆ, ਜਿਹੜੇ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਣੇ ਡੈਡੀ ਤੇ ਦਾਦੇ ਤੋਂ ਇਲਾਵਾ ਕਿਸੇ ਦਾ ਨਾਮ ਯਾਦ ਨਹੀਂ ਹੈਗਾ। ਬਾਬਾ ਜੀ, ਇੰਨੀ ਯਾਦਾਸ਼ਤ ਕਿਵੇਂ ਆਪਣੀ ਹੈਗੀ ਹੈ ਕਿ ਆਪਾਂ ਪਿਛਲੀਆਂ 5-6 ਪੀੜ੍ਹੀਆਂ ਨੂੰ ਯਾਦ ਰੱਖਿਆ?
ਦੇਖੋ, ਅਗਰ ਤੁਸੀਂ ਕੱਲ੍ਹ ਨੂੰ ਮੁੜ ਕੇ ਮੇਰੇ ਕੋਲ ਆਓ ਤਾਂ ਮੈਨੂੰ ਨਹੀਂ ਪਤਾ ਤੁਸੀਂ ਕੌਣ ਆ।
ਜੀ।
ਤਾਂ ਅੱਜ ਤੋਂ ਜੋ 100 ਸਾਲ ਪਹਿਲਾਂ ਦੀ ਗੱਲ ਬੀਤੀ, ਉਹ ਮੈਂ ਤੁਹਾਨੂੰ ਦੱਸ ਸਕਦਾ ਪੱਕੀ।
ਜੀ ਜੀ ਜੀ।
ਬਸ।
ਤੇ ਚਲੋ ਕੋਈ ਗੱਲ ਨਹੀਂ। ਅੱਛਾ ਬਾਬਾ ਜੀ, ਇੱਕ ਤੁਸੀਂ ਦਾਅਵਾ ਕਰਦੇ ਸੀਗੇ ਕਿ ਮੈਂ 10,000 ਕਿਤਾਬ ਪੜ੍ਹੀ।
ਬਿਲਕੁਲ।
ਉਹ 10,000 ਕਿਤਾਬ ਆਪਾਂ ਕਿੰਨੇ ਸਮੇਂ ਦੇ ਵਿੱਚ ਪੜ੍ਹੀ ਔਰ ਕਿਹੜੀ ਕਿਹੜੀ ਕਿਤਾਬ ਪੜ੍ਹੀ ਜਿਹਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ?
ਹਰ ਕਿਤਾਬ ਦਾ ਆਪਣਾ ਆਪਣਾ ਗੁਣ ਹੁੰਦਾ, ਹਰ ਕਿਤਾਬ ਦਾ ਆਪਣਾ ਆਪਣਾ ਗੁਣ ਹੁੰਦਾ, ਆਪਣੀ ਆਪਣੀ ਸਿੱਖਿਆ ਹੁੰਦੀ ਆ, ਆਪਣੀ ਆਪਣੀ ਲਿਖਣ ਦਾ ਉਹਦਾ ਸਟਾਈਲ ਹੁੰਦਾ।
ਜੀ ਜੀ ਜੀ।
ਉਹ ਤੇ ਕਦੀ ਮੈਂ ਕਿਸੇ ਕਿਤਾਬ ਤੇ ਟੀਕਾ ਟਿੱਪਣੀ ਨਹੀਂ ਕਰ ਸਕਦਾ।
ਜੀ।
ਹਰ ਕਿਤਾਬ ਦਾ ਆਪਣੀ ਆਪਣੀ ਕੀਮਤ ਆ, ਉਹਦਾ ਲਿਖਣ ਦਾ ਕੀ ਤਰੀਕਾ, ਕਿਸ ਤਰੀਕੇ ਨਾਲ ਉਹ ਲਿਖਦੇ ਆ, ਕਿਸ ਸੋਚ ਨਾਲ ਲਿਖਦੇ ਆ, ਇਹ ਸਾਨੂੰ ਸਮਝਣ ਦੀ ਲੋੜ ਆ।
ਜੀ।
ਵੈਸੇ ਹਰ ਕਿਤਾਬ ਬਹੁਤ ਵਧੀਆ। ਮੈਂ 10,000 ਕਿਤਾਬ ਪੜ੍ਹ ਲਈ, ਰਸਾਲੇ ਜੋ ਹੋਰ ਇਹਦਾ ਨਾਵਲ, ਨਾਟਕ, ਧਾਰਮਿਕ ਕਿਤਾਬਾਂ, ਹਿੰਦੂ, ਈਸਾਈ, ਬੋਧੀ, ਜੈਨੀ, ਪਾਰਸੀ, ਰਾਧਾ ਸੁਆਮੀ, ਨਿਰੰਕਾਰੀ, ਕੁਰਾਨ ਸ਼ਰੀਫ ਵੀ ਮੈਂ ਪੜ੍ਹ ਲਿਆ।
ਜੀ।
ਹੁਣ ਮੈਂ ਪੜ੍ਹਨਾ ਛੱਡਤਾ ਐਕਸੀਡੈਂਟ ਤੋਂ ਬਾਅਦ, ਹੁਣ ਨਹੀਂ ਮੈਂ ਪੜ੍ਹਦਾ ਕੁਛ, ਬਸ।
ਅੱਛਾ ਬਾਬਾ ਜੀ, ਇਹ ਤੁਹਾਨੂੰ ਕਿਤਾਬਾਂ ਪੜ੍ਹਨ ਦੀ ਲਗਨ ਕਿਵੇਂ ਲੱਗੀ ਕਿ ਵੀ ਮੈਂ ਕਿਤਾਬਾਂ ਪੜ੍ਹਾਂ, ਆਪਣੀ ਨੌਲੇਜ ਗੇਨ ਕਰਾਂ?
ਮੇਰੇ ਜੋ ਬਾਬਾ ਜਵਾਹਰ ਸਿੰਘ ਸੀ, ਮੈਨੂੰ ਦੱਸਿਆ ਗਿਆ ਸਾਡੇ ਪਿਤਾ ਜੀ ਨੇ ਕਿ ਉਹ ਹੱਥ ਨਾਲ ਗੁਰੂ ਗ੍ਰੰਥ ਸਾਹਿਬ ਲਿਖਦੇ ਸੀ।
ਜੀ। ਅੱਛਾ ਜੀ।
ਮੇਰੇ ਵਿੱਚ ਉਹੀ ਗੁਣ ਆ ਗਿਆ ਬਿਲਕੁਲ।
ਜੀ।
ਹੁਣ ਵੀ ਤੁਸੀਂ ਹੈਰਾਨ ਹੋ ਜਾਓਗੇ, ਮੈਂ ਹੁਣ ਪੰਜਾਬੀ ਘੱਟ ਪੜ੍ਹਦਾ, ਮੈਂ ਇੰਗਲਿਸ਼ ਤਾਂ ਹਿੰਦੀ ਪੜ੍ਹਦਾ, ਉਹ ਵੀ ਹੋਮੋਪੈਥੀ।
ਜੀ।
ਮੇਰੇ ਕੋਲ ਘੱਟ ਤੋਂ ਘੱਟ 500 ਕਿਤਾਬ ਹੋਏਗੀ ਹੋਮੋਪੈਥੀ ਦੀ।
ਕਿਆ ਜੀ।
ਮੈਂ ਰਾਤ ਦਿਨ ਇਹ ਹੀ ਪੜ੍ਹਦਾ ਹੋਮੋਪੈਥੀ।
ਅੱਛਾ ਜੀ।
ਕੋਈ ਆ
ਹੋਮੋਪੈਥਿਕ ਦੇ ਵਿੱਚ ਕਿਵੇਂ ਇਲਾਜ ਕਰਨਾ, ਉਹਦੇ ਬਾਰੇ ਤੁਸੀਂ ਸਾਰੀ ਨੌਲੇਜ ਰੱਖਦੇ ਹੋਗੇ ਨਾ?
ਹਾਂ ਬਿਲਕੁਲ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਨੌਲੇਜ ਰੱਖ, ਤੁਸੀਂ ਹੈਰਾਨ ਹੋ ਜਾਓਗੇ।
ਜੀ।
ਇੱਕ ਮੇਰੀ ਆ ਕਿਤਾਬ ਜਿਹੜੀ ਆ ਮੋਟੀ ਜਿਹੀ ਆ, ਦੋ ਵਾਰੀ ਕੈਨੇਡਾ ਤੋਂ ਮੁੜਿਆ ਜੀ।
ਜੀ। ਅੱਛਾ ਜੀ।
ਉਹ ਕਹਿੰਦੇ ਕੌਣ ਬੰਦਾ ਜਿਹੜੇ ਇਦਾਂ ਦੀਆਂ ਕਿਤਾਬਾਂ ਪੜ੍ਹਦਾ।
ਅੱਛਾ ਜੀ।
ਉਹ ਸੱਜਣ ਨੇ ਦੱਸਿਆ ਵੀ ਜੀਟੀ ਰੋਡ ਤੇ ਬਹਿ ਕੇ ਉਹ ਦੁੱਧ ਘੀ ਵੇਚਦਾ ਆ।
ਅੱਛਾ ਜੀ।
ਤਾਂ ਬਸ ਉਹ ਪੜ੍ਹਨ ਦਾ ਹੀ ਗੁਣ ਆ ਉਹਦੇ ਵਿੱਚ। ਦੋ ਵਾਰੀ ਕਿਤਾਬ ਮੇਰੀ ਕੈਨੇਡਾ ਦੇ ਵਾਪਸ ਆ ਕੇ ਡਾਕਟਰਾਂ ਨੂੰ ਸਮਝ ਨਹੀਂ ਆਈ ਕੈਨੇਡਾ ਦੇ। ਮੈਂ ਹੈਰਾਨ ਬੜਾ, ਇਹ ਜਿਹੜੀਆਂ ਡਿਗਰੀਆਂ ਕੀਤੀਆਂ ਉਹਨਾਂ ਨੇ, ਫਿਰ ਕਿਉਂ ਨਹੀਂ ਸਮਝ ਆਈ ਉਹਨਾਂ ਨੂੰ ਕਿਤਾਬ, ਜਦ ਕਿ ਮੈਂ ਉਹ ਕਿਤਾਬ ਪੜ੍ਹ ਕੇ ਫਿਰ ਮੈਂ ਦਵਾਈ ਦਿੰਦਾ ਹਾਂ।
ਅੱਛਾ ਜੀ। ਤੇ ਜਿਹੜੀ ਤੁਸੀਂ ਹੋਮੋਪੈਥਿਕ ਦੀਆਂ ਕਿਤਾਬਾਂ ਮੰਗਵਾਉਂਦੇ ਆ, ਇਹ ਤੁਹਾਡੇ ਤੱਕ ਕਿਵੇਂ ਪਹੁੰਚ ਕਰਦੇ ਆ ਜਾਂ ਤੁਸੀਂ ਕਿੱਥੋਂ ਕਿੱਥੋਂ ਮੰਗਵਾਉਂਦੇ ਆ ਇਹ?
ਮੈਂ ਦਿੱਲੀਓਂ, ਕਲਕੱਤਿਓਂ, ਬੰਬਿਓਂ, ਦੂਰੋਂ ਦੂਰੋਂ, ਜਲੰਧਰ ਤੋਂ, ਮੈਂ ਜਿੱਥੋਂ ਮੈਨੂੰ ਚੰਗੀ ਲੱਗੀ ਕਿਤਾਬ, ਚੰਡੀਗੜ੍ਹ ਤੋਂ, ਉੱਥੋਂ ਮੈਂ ਮੰਗਾ ਲੈਂਦਾ ਕਿਤਾਬ। ਹੁਣ ਵੀ, ਹੁਣ ਇਸ ਵੇਲੇ ਐਟ ਏ ਟਾਈਮ।
ਅੱਛਾ। ਅੱਛਾ ਜੀ। ਤੇ ਜਿੰਨੇ ਆਪਾਂ ਹੁਣ ਤੱਕ ਹੋਮੋਪੈਥਿਕ ਦੀਆਂ ਕਿਤਾਬਾਂ ਪੜ੍ਹ ਚੁੱਕੇ ਆ ਜਾਂ 10,000 ਜਿਹੜੀਆਂ ਕਿਤਾਬਾਂ ਪੜ੍ਹ ਚੁੱਕੇ ਆ, ਜਿਹੜੀਆਂ ਤੁਸੀਂ ਗੱਲ ਕੀਤੀ ਕਿ ਮੈਂ ਕੁਰਾਨ ਸ਼ਰੀਫ ਵੀ ਪੜ੍ਹ ਚੁੱਕਿਆ ਜਾਂ ਹਿੰਦੂ ਧਰਮ ਦੀਆਂ, ਸਿੱਖ ਧਰਮ ਦੀਆਂ, ਇਹ ਜਿਹੜੀਆਂ ਵੀ ਆਪਾਂ ਕਿਤਾਬਾਂ ਜਾਂ ਗ੍ਰੰਥ ਪੜ੍ਹ ਚੁੱਕੇ ਹੈਗੇ ਆ, ਇਹਨਾਂ ਕੋਲੋਂ ਸਿੱਖਿਆ ਕੀ ਮਿਲਦੀ ਬਾਬਾ ਜੀ?
ਇਹੀ ਸਿੱਖਿਆ ਮਿਲਦੀ ਆ, ਸਾਰੇ ਧਰਮ ਬਰਾਬਰ ਆ।
ਜੀ।
ਪਰ ਜਦੋਂ ਅਸੀਂ ਉਹਨਾਂ ਦੀ ਵਿਆਖਿਆ ਕਰਦੇ ਆ, ਉਹ ਅਸੀਂ ਆਪਣੀ ਮੁਤਾਬਕ ਕਰਦੇ ਹਾਂ ਵਿਆਖਿਆ।
ਜੀ। ਜੀ।
ਵੀ ਇਹ ਗੱਲਾਂ ਸਾਡੇ ਤੇ ਲਾਗੂ ਹੁੰਦੀਆਂ। ਹਰ ਇੱਕ ਧਰਮ ਚੋਂ ਜੇ ਟੀਕਾ ਟਿੱਪਣੀ ਕਰਨੀ, ਉਹ ਤਾਂ ਮਾਮੂਲੀ ਜਿਹੀ ਗੱਲ ਹੀ ਆ।
ਜੀ।
ਹਰ ਧਰਮ ਤੋਂ ਜਿਹੜੇ ਮਰਜ਼ੀ ਨੁਕਸ ਕੱਢ ਸਕਦੇ ਆ।
ਜੀ।
ਪਰ ਮੈਂ ਕਦੀ ਇਦਾਂ ਨਹੀਂ ਕੀਤਾ ਜ਼ਿੰਦਗੀ ਵਿੱਚ। ਬਸ।
ਅੱਛਾ ਜੀ। ਅੱਛਾ ਬਾਬਾ ਜੀ, ਜਦੋਂ ਆਪਾਂ ਜਿੰਨੇ ਕਿ ਸਾਡੀ ਸਮਝ ਹੈਗੀ ਆ ਉਹਦੇ ਮੁਤਾਬਕ ਹਰੇਕ ਧਰਮ ਇੱਕ ਦੂਜੇ ਨੂੰ ਜੋੜਨ ਦਾ ਕੰਮ ਕਰਦਾ, ਪਰ ਜੋ ਸਾਡੇ ਧਰਮਾਂ ਦੇ ਵਿੱਚ ਜੋ ਧਰਮਾਂ ਦੇ ਠੇਕੇਦਾਰ ਬਣੇ ਫਿਰਦੇ, ਉਹ ਇੱਕ ਦੂਜੇ ਨੂੰ ਤੋੜਨ ਦਾ ਕੰਮ ਕਰ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਵੈਸੇ ਬਹੁਤ ਜ਼ਿਆਦਾ ਜਦੋਂ ਅਸੀਂ ਆ ਟੀਵੀ 'ਤੇ ਦੇਖਦੇ ਹਾਂ, ਹੋਰ ਕਈ ਜਗ੍ਹਾ ਤੇ ਦੇਖਦੇ ਹਾਂ, ਇੱਕ ਦੂਜੇ ਇਦਾਂ ਬਹਿਸ ਕਰਦੇ ਵੀ ਕਹਿਣ ਦੀ ਗੱਲ ਨਹੀਂ।
ਜੀ। ਜੀ।
ਮੈਂ ਹੈਰਾਨ ਬੜਾ ਵੀ ਧਾਰਮਿਕ ਜਗ੍ਹਾ ਤੇ ਵੀ ਇਦਾਂ ਛਿੱਤਰੋ ਛਿੱਤਰੀ ਹੁੰਦੇ, ਉਹ ਕਹਿਣ ਦੀ ਗੱਲ ਜਿਹੜਾ ਕਿ ਦੇਖਿਆ ਨਹੀਂ ਜਾਂਦਾ।
ਜੀ।
ਇੰਨਾ ਮਨ ਦੁਖੀ ਹੁੰਦਾ ਨਾ ਵੀ ਸਾਡੇ ਧਰਮ 'ਚ ਕੀ ਹੋ ਰਿਹਾ।
ਜੀ। ਤੇ ਅੱਛਾ ਬਾਬਾ ਜੀ, ਜਿੱਦਾਂ ਆਪਾਂ ਹੁਣ ਕਿਤਾਬਾਂ ਪੜ੍ਹਦੇ ਆ, 10,000 ਕਿਤਾਬ ਪੜ੍ਹਨ ਨੂੰ ਸਾਨੂੰ ਕਿੰਨਾ ਕੁ ਸਮਾਂ ਲੱਗ ਗਿਆ?
ਮੈਂ ਦੇਖ ਲਓ ਤੁਸੀਂ, ਮੇਰੀ ਕੋਈ 15-16 ਸਾਲ ਦੀ ਉਮਰ ਹੋਏਗੀ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਆ।
ਅੱਛਾ ਜੀ। ਅੱਛਾ ਜੀ।
ਤਾਂ ਹੁਣ ਮੈਂ 5 ਕੁ ਸਾਲ ਤੋਂ, ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਫਿਰ ਉਸ ਤੋਂ ਬਾਅਦ ਨਹੀਂ ਮੈਂ ਕਿਤਾਬਾਂ ਪੜ੍ਹੀਆਂ ਧਾਰਮਿਕ।
ਅੱਛਾ ਜੀ।
ਬਸ।
ਅੱਛਾ ਬਾਬਾ ਜੀ, ਚਲੋ ਇਹ ਤਾਂ ਸੀਗੀ ਸਾਡੀ ਪੜ੍ਹਾਈ ਤੱਕ ਦਾ ਸਫ਼ਰ ਹੈ ਨਾ। ਹੁਣ ਜਿਹੜੀ ਆਪਾਂ ਆਫ ਕੈਮਰਾ ਗੱਲਬਾਤ ਹੋਈ ਸੀ ਕਿ ਤੁਹਾਡਾ ਐਕਸੀਡੈਂਟ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਉਹ ਕੀ ਵਾਰਤਾਲਾਪ ਹੋਇਆ ਸੀ ਔਰ ਸਾਡੇ ਉਹ ਐਕਸੀਡੈਂਟ ਕਿਵੇਂ ਹੋਇਆ, ਜੇ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ, ਉਹਦੇ ਬਾਰੇ ਵੀ ਜ਼ਰੂਰ ਗੱਲਬਾਤ ਦੱਸਿਓ। ਉਹ ਸਾਰੀ ਕਹਾਣੀ ਦੱਸਣੀ ਆ ਜੀ ਸਾਨੂੰ ਵੀ ਉਹ ਕੀ ਹੋਇਆ ਸੀਗਾ, ਕਿਵੇਂ ਹੋਇਆ ਸੀ, ਕਿੱਥੇ ਗਏ ਸੀਗੇ ਤੁਸੀਂ ਉਦੋਂ?
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ
ਅੱਛਾ ਜੀ।
ਵੀ ਮੈਨੂੰ ਕੀ ਮੇਰੇ ਨਾਲ ਹੋ ਗਿਆ, ਮੈਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਮੇਰੇ ਘਰ ਵਾਲੇ ਨੇ ਮੈਨੂੰ ਇਹ ਗੱਲ ਦੱਸੀ ਆ ਕਿ ਜਦੋਂ ਅਸੀਂ ਬੁੱਲੋਵਾਲ ਤੋਂ ਥੋੜਾ ਜਿਹਾ ਉਰੇ ਸੀਗੇ, ਕੱਚੀ ਤੇ ਇੱਦਾਂ ਖੜੇ ਸੀਗੇ ਅਸੀਂ, ਇੱਕ ਕਾਰ ਵਾਲਾ ਆਇਆ, ਮਾਰ ਕੇ ਭੱਜ ਗਿਆ।
ਜੀ। ਅੱਛਾ ਜੀ। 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 ਅੱਛਾ ਜੀ।
ਉਹ ਲਗਭਗ ਕਹਿੰਦੀ ਮੈਂ ਲਗਭਗ 5 ਫੁੱਟ ਦੂਰ ਜਾ ਕੇ ਡਿੱਗੀ ਆ ਬੂਝਿਆਂ ਦੇ ਵਿੱਚ।
ਅੱਛਾ ਜੀ।
ਜਦੋਂ ਉੱਠੀ, ਪਤਾ ਨਹੀਂ ਕਿਸ ਗੈਬੀ ਤਾਕਤ ਨੇ ਉਹਦਾ ਹੱਥ ਫੜ ਕੇ ਦਾ ਉਠਾ ਦਿੱਤਾ ਉਹਨੂੰ।
ਜੀ। ਅੱਛਾ ਜੀ।
ਕਿ ਜਦੋਂ ਮੈਂ ਕੱਪੜੇ ਝਾੜੇ, ਮੈਂ ਦੇਖਿਆ ਮੈਂ ਕਿੱਥੇ ਆ ਗਈ ਹਾਂ।
ਅੱਛਾ ਜੀ।
ਮੈਨੂੰ ਕੌਣ ਇੱਥੇ ਲੈ ਆਇਆ? ਹੋਸ਼ ਗੁੰਮ ਹੋ ਗਈ ਇੱਕਦਮ।
ਅੱਛਾ ਜੀ।
ਉਹ ਕਿਹਾ ਮੇਰਾ ਲੜਕਾ ਥਾਣੇਦਾਰ ਆ, ਕਿ ਉਹ ਤਾਂ ਮੈਨੂੰ ਇੱਥੇ ਲੈ ਕੇ ਆ ਗਿਆ।
ਅੱਛਾ ਜੀ।
ਇੱਕ ਮੇਰੇ ਲੜਕੇ ਦਾ ਪ੍ਰੋਗਰਾਮ ਸੀ ਨਵੇਂ ਸ਼ਹਿਰ
ਅੱਛਾ ਜੀ।
ਗਾਉਣ ਦਾ, ਤਾਂ ਉਹਨੂੰ ਕਿਹਾ ਵੀ ਕਿਤੇ ਉਹ ਤਾਂ ਨਹੀਂ ਛੱਡ ਗਿਆ ਮੈਨੂੰ ਇੱਥੇ?
ਅੱਛਾ ਜੀ।
ਨਹੀਂ। ਆਲਾ ਦੁਆਲਾ ਦੇਖਿਆ, ਕੋਈ ਇੰਦਾ ਨਹੀਂ ਪਰਿੰਦਾ ਨਹੀਂ, ਟ੍ਰੈਫਿਕ ਬਿਲਕੁਲ ਬੰਦ ਸੀ ਉਸ ਵੇਲੇ।
ਜੀ। ਅੱਛਾ ਜੀ।
ਅਚਾਨਕ ਜਦੋਂ ਉਹਦਾ ਧਿਆਨ ਇਹਦੇ ਸਾਹਮਣੇ ਗਿਆ ਤਾਂ ਮੈਨੂੰ ਘੱਟੋ ਘੱਟ 20 ਫੁੱਟ ਦੂਰ ਉਹ ਕਾਰ ਲੈ ਗਈ ਸੀ ਚੱਕ ਕੇ।
ਜੀ। ਓਕੇ, ਤੁਸੀਂ ਮੋਟਰਸਾਈਕਲ 'ਤੇ ਸੀਗੇ?
ਅਸੀਂ ਮੋਟਰਸਾਈਕਲ ਤੇ ਸੀਗੇ।
ਅੱਛਾ ਜੀ।
ਮੇਰਾ ਮੋਟਰਸਾਈਕਲ ਵੀ 20 ਫੁੱਟ ਦੂਰ ਸੀ ਡਿੱਗਿਆ।
ਜੀ।
ਸਾਰੀ ਸੜਕ ਜਿਹੜੀ ਖੂਨ ਨਾਲ ਭਰ ਗਈ ਸੀ।
ਅੱਛਾ ਜੀ।
ਉਹ ਜਨਾਨੀ ਦਾ ਦਿਮਾਗ ਦੇਖੋ।
ਜੀ।
ਉਹਨੂੰ ਨਹੀਂ ਪਤਾ ਮੇਰੇ ਲੱਕ ਦੇ ਸੱਟ ਲੱਗੀ, ਮੇਰੀਆਂ ਰੀੜ੍ਹ ਦੀ ਹੱਡੀ ਟੁੱਟ ਗਈ ਆ, ਨਹੀਂ ਟੁੱਟੀ।
ਜੀ।
ਗੋਲੀ ਵਾਂਗੂ ਮੇਰੇ ਕੋਲ ਗਈ ਆ।
ਜੀ।
ਹੁਣ ਸਿੱਧੇ ਨਾਲ ਆਪਣੀ ਕਹਿੰਦੇ ਚੁੰਨੀ ਲਾਹ ਕੇ ਮੈਂ ਲਪੇਟ ਦਿੱਤਾ ਸਿਰ, ਖੂਨ ਬੰਦ ਕਰ ਲਿਆ।
ਜੀ। ਅੱਛਾ ਜੀ।
ਮੈਂ ਕਹਿੰਦੀ 500 ਬੰਦੇ ਦੀ ਮਿੰਨਤ ਕੀਤੀ ਆ ਮੈਂ।
ਅੱਛਾ ਜੀ।
ਭਾਈ ਮੈਨੂੰ ਲੈ ਜਾਓ ਚੱਕ ਕੇ, ਇਹਨਾਂ ਨੂੰ ਲੈ ਜਾਓ ਚੱਕ ਕੇ, ਠੀਕ ਠਾਕ ਆ, ਕੁਛ ਨਹੀਂ ਹੋਇਆ।
ਜੀ।
ਜਿਹੜਾ ਆਉਂਦਾ ਸੀ ਇਹ ਤੇ ਮੈਨੂੰ ਦੇਖਦਾ ਸੀ, ਦੇਖ ਕੇ ਚਲ ਜਾਂਦਾ ਸੀ।
ਅੱਛਾ ਜੀ।
ਜਿਹੜਾ ਮੈਨੂੰ ਦੇਖਦਾ ਸੀ, ਦੇਖ ਕੇ ਚਲ ਜਾਂਦਾ ਸੀ।
ਅੱਛਾ ਜੀ।
ਮੈਂ ਜੀਟੀ ਰੋਡ ਤੋਂ 20 ਬੰਦਿਆਂ ਨੂੰ ਚੱਕਿਆ, ਪਰ ਮੈਨੂੰ ਕਿਸੇ ਨੇ ਨਹੀਂ ਚੱਕਿਆ।
ਜੀ। ਜੀ।
ਇੱਕ ਘੰਟੇ ਬਾਅਦ
ਜੀ।
ਇੱਕ ਐਂਬੂਲੈਂਸ ਆਈ ਆ।
ਅੱਛਾ ਜੀ।
ਜਦੋਂ ਐਂਬੂਲੈਂਸ ਆਈ, ਚੱਕ ਕੇ ਮੈਨੂੰ Hoshiarpur ਲੈ ਕੇ ਚਲ ਗਏ।
ਅੱਛਾ ਜੀ।
ਜਦੋਂ Hoshiarpur ਗਏ, ਡਾਕਟਰਾਂ ਨੇ ਜਦੋਂ ਦੇਖਿਆ, ਕਹਿੰਦੇ ਜੀ ਇਹ 99% ਖਤਮ, ਲੈ ਜਾ ਇਹਨੂੰ ਚੱਕ ਕੇ।
ਜੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਜੀ।
ਡਾਕਟਰ ਨੇ ਜਵਾਬ ਦੇ ਦਿੱਤਾ, ਜਾਂ ਇਹਨੂੰ ਜਲੰਧਰ ਲੈ ਜਾਓ ਜਾਂ ਇਹਨੂੰ ਤੁਸੀਂ ਲੁਧਿਆਣੇ ਲੈ ਜਾਓ।
ਅੱਛਾ ਜੀ।
ਇੱਕ ਘੰਟਾ ਇਹਦੇ ਵਿੱਚ ਜਾਣਾ, ਇੱਕ ਘੰਟਾ ਇਹਨੇ ਕੱਟਣਾ, ਬਸ ਫੇਰ ਖਤਮ ਹੈ।
ਜਾਣੀ ਕਿ ਖੂਨ ਇੰਨਾ ਕੁ ਨੁੱਚੜ ਗਿਆ ਜੀ।
ਇੰਨਾ ਖੂਨ ਚਲਾ ਗਿਆ ਸੀ ਸਾਡੇ।
ਅੱਛਾ ਜੀ।
ਉਹ ਕਹਿੰਦੇ ਕਿੱਥੇ ਲੈ ਕੇ ਜਾਈਏ ਦੱਸੋ ਤੁਸੀਂ। ਇੱਕ ਹੋਰ ਸੱਜਣ ਨਾਲ ਹੋਏਗਾ, ਉਹ ਕਹਿੰਦਾ ਚਲੋ ਸ਼ਿਵਮ ਹਸਪੀਟਲ ਚੱਲਦੇ ਆ।
Hoshiarpur.
Hoshiarpur.
ਅੱਛਾ ਜੀ।
ਉਹ ਸ਼ਿਵਮ ਹਸਪੀਟਲ ਮੈਨੂੰ ਲੈ ਗਿਆ।
ਅੱਛਾ ਜੀ।
ਜਦੋਂ ਡਾਕਟਰ ਉੱਥੇ ਦੇਖਿਆ, ਕਹਿੰਦੇ ਜੀ ਹੁਣ ਕੀ ਕਰੀਏ ਦੱਸੋ ਤੁਸੀਂ, ਖਤਮ ਹੋਇਆ ਜਾਂ ਇਹ।
ਜੀ।
ਉਹ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ।
ਅੱਛਾ ਜੀ।
ਹੁਣ ਮੈਂ ਲੱਤ ਕੱਟ ਦਿੱਤੀ ਥੱਲੇ ਇੱਥੋਂ, ਗੋਡੇ ਤੋਂ ਥੱਲੇ ਕੱਟ ਦਿੱਤੀ ਲੱਤ।
ਇੱਕ ਉਹ ਖਰਾਬ ਹੋ ਗਈ ਸੀ ਨਾ ਖੂਨ ਨੁੱਚਣ ਲੱਗ।
ਹਾਂ, ਕੱਟ ਦਿੱਤੀ ਉਹਨਾਂ ਲੱਤ।
ਅੱਛਾ ਜੀ।
ਜਦੋਂ ਕੱਟ ਦਿੱਤੀ, ਮੈਨੂੰ ਦੱਸਿਆ ਗਿਆ ਵੀ ਨਬਜ਼ਾਂ ਖਤਮ ਹੋ ਗਈਆਂ ਸੀ, ਜੋ ਕੰਪਿਊਟਰ ਸੀ ਸਾਰੇ ਜਵਾਬ ਦੇ ਗਏ ਸੀ।
ਜਿਹੜੀ ਕੰਪਿਊਟਰ ਦੇ ਇੱਦਾਂ ਲਾਈਨ ਇੱਦਾਂ ਇੱਦਾਂ ਚੱਲਦੀ ਆ, ਉਹ ਸਿੱਧੀ ਹੋ ਗਈ।
ਹਾਂ ਹਾਂ, ਕਹਿੰਦੇ ਬਸ ਖਤਮ ਹੋ ਗਏ ਕੰਪਿਊਟਰ। ਡਾਕਟਰ ਸਾਰੀ ਰਾਤ 5 ਡਾਕਟਰ ਮੇਰੇ ਸਿਰਹਾਣੇ ਬੈਠੇ ਰਹੇ।
ਅੱਛਾ ਜੀ। ਅੱਛਾ ਜੀ।
ਡਾਕਟਰ ਕਹਿੰਦੇ ਅਸੀਂ ਜੋ ਕਰਨਾ ਸੀ ਕਰਤਾ, ਗਾਹਾਂ ਰੱਬ ਕਰੂਗਾ।
ਜੋ ਪਰਮਾਤਮਾ ਦੇ ਹੱਥ ਆ।
ਹਾਂ, ਉਸ ਵੇਲੇ ਮੈਨੂੰ ਨਹੀਂ ਉਸ ਵੇਲੇ ਪਤਾ ਮੈਂ ਕਿੱਥੇ ਆ ਕਿੱਥੇ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂਗਾ।
ਅੱਛਾ ਜੀ।
ਜਦੋਂ ਐਕਸੀਡੈਂਟ ਹੋਇਆ ਮੈਂ ਉਸ ਵੇਲੇ ਖਤਮ ਸੀਗਾ।
ਅੱਛਾ। ਅੱਛਾ ਜੀ।
ਮੈਂ ਹੈਰਾਨ ਬੜਾ, ਮੈਨੂੰ ਦੋ ਆਦਮੀ ਲੈਣ ਵਾਸਤੇ ਆ ਗਏ।
ਅੱਛਾ ਜੀ, ਹਸਪੀਟਲ ਦੇ ਵਿੱਚੋਂ ਲੈਣ ਆਏ?
ਲਗਭਗ 7-7 ਫੁੱਟ ਉਹਨਾਂ ਦਾ ਕੱਦ ਹੋਏਗਾ।
ਅੱਛਾ ਜੀ।
ਰੰਗ ਉਹਨਾਂ ਦਾ ਕਾਲਾ, ਅੱਖਾਂ ਗੋਲ ਉਹਨਾਂ ਦੀਆਂ, ਨੱਕ ਲੰਬੇ ਲੰਬੇ ਇਦਾਂ, ਮੂੰਹ ਢੱਕਿਆ ਇਦਾਂ ਇਸ ਤਰ੍ਹਾਂ।
ਅੱਛਾ ਜੀ।
ਕੱਪੜੇ ਦੇ ਨਾਲ। ਕਹਿੰਦੇ, "ਚੱਲ ਉੱਠ।" ਮੈਂ ਮਗਰ ਉਹਦੇ ਇਦਾਂ ਤੁਰਿਆ ਸੀ ਜਿੱਦਾਂ ਮੈਂ ਕਬੱਡੀ ਖੇਡਣ ਤੁਰਿਆ ਹੁੰਦਾ।
ਜਦੋਂ ਕਹਿੰਦੇ ਵੀ ਚੱਲ ਵੀ ਸ਼ੇਰਾ ਚੱਲ ਚੱਲੀਏ।
ਹਾਂ।
ਅੱਛਾ ਜੀ।
ਇਹ ਐਡਾ ਐਡਾ ਘਾਹ ਚੜ੍ਹਿਆ ਸੀਗਾ, ਘੱਟੋ ਘੱਟ 3-3 ਫੁੱਟ, 4-4 ਫੁੱਟ ਘਾਹ ਹੁਣ ਜਿੱਥੇ ਮੈਨੂੰ ਲੈ ਕੇ ਤੁਰੇ ਸੀ ਉਹ।
ਅੱਛਾ ਜੀ।
ਉਹ ਅੱਗੇ ਅੱਗੇ, ਮੈਂ 4 ਫੁੱਟ ਉਹਨਾਂ ਦੇ ਪਿੱਛੇ ਪਿੱਛੇ। ਹੱਥ ਵਿੱਚ ਇੰਨੀਆਂ ਡਾਂਗਾਂ ਤਕੜੀਆਂ ਫੜੀਆਂ ਉਹਨਾਂ ਨੇ, ਨਾਲ ਮੈਨੂੰ ਇਸ਼ਾਰਾ ਕਰੀ ਜਾਂਦੇ, ਨਾਲ ਵਾਲੇ ਆਈ ਜਾ, ਚੱਲ ਆ ਜਾ।
ਉਹ ਤੁਹਾਡੇ ਹਿਸਾਬ ਨਾਲ ਕੀ yamdoot ਸੀਗੇ?
ਰੱਬ ਜਾਣੇ ਕੌਣ ਸੀ, yamdoot ਹੀ ਲੱਗਦੇ ਸੀ ਮੈਨੂੰ ਤਾਂ ਉਹ।
ਅੱਛਾ ਜੀ।
ਜਦੋਂ ਚਲਾ ਗਿਆ, ਮੈਨੂੰ ਹੌਲੀ ਹੌਲੀ ਲੈ ਕੇ ਜਾਂਦੇ ਮੈਨੂੰ ਪਹਾੜਾਂ ਵਿੱਚ ਲੈ ਗਿਆ।
ਅੱਛਾ ਜੀ।
ਜਦੋਂ ਪਹਾੜਾਂ ਵਿੱਚ ਲੈ ਗਿਆ, ਮੈਂ ਇੱਦਾਂ ਦੇਖਿਆ ਆਲਾ ਦੁਆਲਾ, ਉੱਥੇ ਮਕਾਨ ਬੜੇ ਜ਼ਬਰਦਸਤ, ਉੱਥੇ ਚਿੱਟੇ ਮਕਾਨ।
ਅੱਛਾ ਜੀ।
ਇੱਕ ਸੜਕ ਆਈ ਛੋਟੀ ਜਿਹੀ।
ਅੱਛਾ ਜੀ।
ਨਾਲ ਇੱਕ ਘੱਟੋ ਘੱਟ 5 ਕੁ ਫੁੱਟ ਕੰਧ ਹੋਣੀ ਆ। ਮੈਂ ਨਾਲ ਨਾਲ ਲੈ ਕੇ ਤੁਰਿਆ, ਕਿ ਨਾਲ ਨਾਲ ਆਈ ਆ ਮਗਰ ਮਗਰ ਮਗਰ।
ਤੁਸੀਂ ਪਿੱਛੇ ਪਿੱਛੇ ਜਾਂਦੇ ਰਹੇ?
ਮੈਂ ਪਿੱਛੇ ਪਿੱਛੇ ਤੁਰਿਆ ਸੀਗਾ।
ਅੱਛਾ ਜੀ।
ਅੱਗੇ ਇੱਕ ਦਰਵਾਜ਼ਾ ਆਇਆ, ਲਗਭਗ ਐਡਾ ਕੁ ਆਇਆ ਦਰਵਾਜ਼ਾ।
ਛੋਟਾ 1.5-2 ਫੁੱਟ ਦਾ?
ਹਾਂ, 2 ਕੁ ਫੁੱਟ ਦਾ ਹੋਊਗਾ, 2-3 ਕੁ ਫੁੱਟ ਦਾ ਦਰਵਾਜ਼ਾ ਸੀਗਾ।
ਅੱਛਾ ਜੀ।
ਉਹਨੇ ਇੱਕ ਨੇ ਏਦਾਂ ਕੀਤਾ,
ਹੱਥ ਲਾ
ਆਪੇ ਦਰਵਾਜ਼ਾ ਖੁੱਲ੍ਹ ਗਿਆ।
ਜਿੱਦਾਂ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਸੈਂਸਰ ਲੱਗਦਾ ਤੇ ਹੱਥ ਲਾਓ ਤੇ ਖੁੱਲ੍ਹ ਜਾਂਦਾ।
ਹਾਂ, ਮੈਂ ਹੈਰਾਨ ਬੜਾ ਹੋਇਆ, ਮੇਰੇ ਸਾਹਮਣੇ ਉਹ ਦੋਨੇ ਇੱਕੋ ਗੇਟ ਤੇ ਲੰਘ ਗਏ, ਇਕੱਠੇ ਹੀ ਲੰਘ ਗਏ।
ਅੱਛਾ ਜੀ।
ਰੱਬ ਜਾਣੇ ਕਿੱਦਾਂ ਲੰਘੇ, ਮੈਨੂੰ ਕਹਿੰਦੇ ਮਗਰ ਆ ਜਾ।
ਤੁਸੀਂ ਵੀ ਲੰਘ ਗਏ ਕਿ ਜਾਂ ਫਿਰ ਤੁਸੀਂ ਰੁਕ ਗਏ?
ਮੈਂ ਜਦੋਂ ਮਗਰ ਗਿਆ ਉਹਨਾਂ ਦੇ, ਤਾਂ ਦਰਵਾਜ਼ਾ ਆਪਣੇ ਆਪ ਬੰਦ ਹੋ ਗਿਆ।
ਅੱਛਾ ਜੀ।
ਮੈਨੂੰ ਉਹਨੇ ਇਦਾਂ ਦੀਆਂ ਸੜਕਾਂ ਤੇ ਤੋਰਿਆ, ਮੈਂ ਸੰਸਾਰ ਵਿੱਚ ਅੱਜ ਤੱਕ ਸੋਹਣੀਆਂ ਸੜਕਾਂ ਨਹੀਂ ਦੇਖੀਆਂ ਮੈਂ।
ਅੱਛਾ ਜੀ, ਇੰਨੀਆਂ ਵਧੀਆ ਸੜਕਾਂ ਸੀ ਉਹ?
ਹਾਂ ਜੀ, ਥੱਲੇ ਕਾਲੀਨ ਵਿਛਾਇਆ ਸੀ।
ਅੱਛਾ ਜੀ।
ਮੈਨੂੰ ਕਹਿੰਦਾ ਮਗਰ ਆਈ ਜਾ, ਮਗਰ ਆਈ ਜਾ। ਮੈਂ ਮਗਰ ਤੁਰਿਆ ਸੀਗਾ। ਅੱਗੇ ਕਹਿੰਦੇ ਕਿ ਦਰਵਾਜ਼ਾ ਇੱਕ ਬੜਾ ਖੁੱਲ੍ਹਾ ਆਇਆ।
ਅੱਛਾ ਜੀ।
ਮੈਂ ਇੱਦਾਂ ਕਰਕੇ ਦਰਵਾਜ਼ੇ ਵੱਲ ਇੱਦਾਂ ਦੇਖਿਆ, ਇੱਦਾਂ ਇੱਦਾਂ।
ਅੱਛਾ ਜੀ।
ਜਦੋਂ ਮੈਂ ਦਰਵਾਜ਼ੇ ਵੱਲ ਦੇਖਿਆ, ਉੱਥੇ ਸਾਧੂ ਮਹਾਤਮਾ 15-20 ਬੈਠੇ ਸੀ।
ਅੱਛਾ ਜੀ।
ਉਹਦੇ ਮੂਹਰੇ ਚਿੱਟੇ ਕੱਪੜੇ ਵਾਲੇ ਸਾਧੂ ਮਹਾਤਮਾ ਬੈਠੇ ਹੋਏ ਸੀ।
ਅੱਛਾ ਜੀ।
ਚਿਮਟੇ ਵਜਾਉਣ, ਖੜਤਾਲਾਂ ਵਜਾਉਣ, kirtan ਕਰਦੇ ਸੀ ਉਹ।
ਅੱਛਾ ਜੀ।
ਚਿੱਟੀਆਂ ਕਨਾਤਾਂ ਲੱਗੀਆਂ, ਚਿੱਟੀਆਂ ਚਾਨਣੀਆਂ ਲੱਗੀਆਂ।
ਜੀ।
ਜਦ ਕਿ ਮੈਂ ਉਦੋਂ ਇੱਥੇ ਸੰਤਾਂ ਦੇ kirtan ਕਰਕੇ ਮੈਂ ਗਿਆ ਸੀਗਾ।
ਅੱਛਾ ਜੀ, ਕਿੱਥੇ?
ਸੰਤਾਂ ਦੇ ਜੋੜੀਆਂ ਢਾਬਾਂ ਮੈਂ kirtan ਕਰਨ ਗਿਆ।
ਬਾਬਾ ਤੇਜਾ ਸਿੰਘ ਜੀ ਹੁਣੀ?
ਮਹੰਤ ਸਾਨੂੰ ਸੰਤਾਂ ਦੇ।
ਅੱਛਾ ਜੀ।
ਤਾਂ ਆਸਾ ਦੀ ਵਾਰ ਲਾ ਕੇ ਮੈਂ ਗਿਆ ਸੀ, ਇੱਥੇ ਖਤਮ ਕਰਕੇ ਗਿਆ।
ਅੱਛਾ ਜੀ।
ਮੈਨੂੰ ਕਹਿੰਦੇ ਅੱਗੇ ਅੱਗੇ ਆ ਜਾ, ਜਲਦੀ ਆ।
ਅੱਛਾ ਜੀ।
ਅੱਗੇ ਹੀ ਅੱਗੇ ਇੱਕ ਫੇਰ ਦਰਵਾਜ਼ਾ ਆ ਗਿਆ।
ਅੱਛਾ ਜੀ।
ਮੈਂ ਫੇਰ ਦਰਵਾਜ਼ੇ ਵੱਲ ਇੱਦਾਂ ਦੇਖਿਆ।
ਜੀ।
ਜਿੱਦਾਂ ਸੜਕ ਦੇ ਉੱਤੇ ਪੱਥਰ ਹੋ ਜਾਂਦਾ, ਪੱਥਰਾਂ ਉੱਤੇ ਚਾਦਰ ਵਿਛਾਜੂ। ਅੱਠ ਮੁੰਡੇ।
ਅੱਛਾ ਜੀ।
ਬਿਲਕੁਲ ਮੇਰੀ ਗਿਣਤੀ ਵਿੱਚ ਸੀਗੇ।
ਅੱਛਾ ਜੀ।
ਏਦਾਂ ਏਦਾਂ ਕਰਕੇ ਐਂ ਤਾਸ਼ ਖੇਡਦੇ ਸੀ।
ਅੱਛਾ, ਜਿੱਥੇ ਤੁਹਾਨੂੰ yamdoot ਲੈ ਕੇ ਗਏ, ਉੱਥੇ ਉਹ ਤਾਸ਼ ਖੇਡ ਲੈਂਦੇ ਸੀ?
ਉੱਥੇ ਤਾਸ਼ ਖੇਡਦੇ ਸੀ। ਨਾਲ ਉਹਦੇ ਏਡੀ ਕੁ ਸ਼ਰਾਬ ਦੀ ਬੋਤਲ ਸੀ ਖਾਲੀ ਪਈ।
ਅੱਛਾ ਜੀ।
ਜਿਸ ਤਰ੍ਹਾਂ ਸਾਡੇ ਗੁਰਦੁਆਰਿਆਂ ਵਿੱਚ ਜਿਹਦੇ ਵਿੱਚ ਚੌਲ ਬਣਦੇ ਆ, ਐਡਾ ਕੁ ਮੂੰਹ ਹੁੰਦਾ ਖੁੱਲ੍ਹਾ, ਦੇਗ।
ਦੇਗ। ਦੇਗ।
ਉਹ ਦੇਗ ਦੇ ਵਿੱਚੋਂ ਭਾਫ ਨਿਕਲਦੀ ਦੇਖੀ ਆ।
ਅੱਛਾ ਜੀ।
ਪਤਾ ਨਹੀਂ ਕਿਉਂ ਨਿਕਲਦੀ ਭਾਫ ਉਹਦੇ ਵਿੱਚੋਂ, ਰੱਬ ਜਾਣਦਾ।
ਠੀਕ ਹੈ ਜੀ।
ਲੋਕਾਂ ਦੇ ਉੱਤੇ ਗਰਮ ਪਾਣੀ ਪਾ ਕੇ ਲੂੰਹਦੇ ਸੀਗੇ ਜਾਂ ਕੀ ਕਰਦੇ ਸੀਗੇ, ਮੈਨੂੰ ਨਹੀਂ ਪਤਾ।
ਜੀ।
ਪਰ ਉਹ ਵਿੱਚੋਂ ਮੈਂ ਭਾਫ ਨਿਕਲਦੀ ਦੇਖੀ ਆ। ਫਿਰ ਮੈਂ ਹੈਰਾਨ ਬੜਾ ਹੋਇਆ, ਜਿੱਦਾਂ ਦੇ ਮੈਨੂੰ ਆਦਮੀ ਲੈ ਕੇ ਤੇ ਉਹਦੇ ਨਾਲ ਦੇ ਦੋ ਹੋਰ ਬੰਦੇ ਬੜੀ ਕਾਫੀ ਦੂਰ ਇਹਦਾ ਖੜੇ ਸੀਗੇ, ਜੋ ਸੜਕ ਦਾ ਪਰਲਾ ਪਾਸਾ, ਏਡੀ ਦੂਰ ਖੜੇ ਸੀ।
ਅੱਛਾ ਜੀ।
ਉਹਨਾਂ ਕੋਲ ਏਡੇ ਏਡੇ ਲੰਮੇ ਛੈਂਟੇ ਫੜੇ ਹੋ।
ਅੱਛਾ ਜੀ।
ਚਿੱਟੇ ਛੈਂਟੇ। ਘੱਟੋ ਘੱਟ 500 ਬੰਦਾ ਹੋਣਾ। ਨੰਗੇ ਕਰਕੇ ਏਦਾਂ ਕੁੱਟਦੇ ਸੀ, ਕਹਿਣ ਦੀ ਗੱਲ ਨਹੀਂ। ਚੀਕਾਂ ਪੈਣ ਅੰਦਰ, "ਹਾਏ ਛੱਡ ਦੋ, ਮੁੜ ਕੇ ਨਹੀਂ ਕਰਾਂਗੇ, ਇੱਕ ਵਾਰੀ ਸਾਨੂੰ ਮਾਫ ਕਰ ਦਿਓ, ਮੁੜ ਕੇ ਨਹੀਂ ਕਰਾਂਗੇ, ਸਾਨੂੰ ਇੱਕ ਵਾਰੀ ਮਾਫੀ ਦੇ ਦਿਓ।" ਪਰ ਉਹ ਛੱਡਦੇ ਨਹੀਂ ਸੀ ਕਿਸੇ ਨੂੰ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਉੱਥੇ ਜਿਹੜਾ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਲੈ ਰਹੇ ਸੀ ਨਾ ਉਹ?
ਹਾਂ, ਉਹ ਚੀਕਾਂ ਮਾਰਦੇ ਸੀ, ਮਿੰਨਤਾਂ ਕਰਦੇ, ਕਿਸੇ 'ਚ ਇੰਨੀ ਹਿੰਮਤ ਨਹੀਂ ਸੀ 500 ਬੰਦੇ ਵਿੱਚ ਉਹਦਾ ਕੋਈ ਛੈਂਟਾ ਫੜ ਲਏ।
ਅੱਛਾ ਜੀ।
ਉਹਦੇ ਪਿੰਡਿਆਂ ਵਿੱਚੋਂ ਖੂਨ ਨਿਕਲਦਾ ਸੀ ਬਿਲਕੁਲ, ਮੈਂ ਖੁਦ ਦੇਖਿਆ ਸਾਹਮਣੇ।
ਜਿਹੜਾ ਮਾੜੇ ਕਰਮਾਂ ਦਾ ਕੁੱਟ ਪੈ ਰਹੀ, ਜਮਦੂਤਾਂ ਦੀ ਕੁੱਟ ਜਿਹਨੂੰ ਕਹਿੰਦੇ ਆ।
ਜਮਦੂਤਾਂ ਦੀ। ਉਹ ਮੈਨੂੰ ਕਹਿੰਦੇ, "ਜਾ, ਅੱਗੇ ਆ ਜਾ, ਅੱਗੇ ਆ ਜਾ।"
ਅੱਛਾ, ਤੁਹਾਨੂੰ ਨਹੀਂ ਕੁਝ ਵੀ ਕਿਹਾ?
ਸਭ ਮੈਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਅੱਛਾ ਜੀ।
ਮੈਂ ਅੱਗੇ ਚਲਾ ਗਿਆ। ਜਦੋਂ ਅੱਗੇ ਗਿਆ, ਅੱਗੇ ਚੁਬਾਰਾ ਇੰਨਾ ਜ਼ਬਰਦਸਤ ਆਇਆ ਚੁਬਾਰਾ।
ਅੱਛਾ ਜੀ।
ਮੈਂ ਅੱਜ ਤੱਕ ਇੰਨਾ ਸੋਹਣਾ ਚੁਬਾਰਾ ਨਹੀਂ ਮੈਂ ਦੇਖਿਆ। ਉੱਥੇ ਚਾਂਦੀ ਦੀ ਕੁਰਸੀ ਡੱਠੀ ਹੋਈ।
ਤੁਹਾਡੇ ਵਾਸਤੇ?
ਚੁਬਾਰੇ ਉੱਤੇ ਡੱਠੀ ਹੋਈ।
ਅੱਛਾ, ਅੱਛਾ ਜੀ।
ਉਹਦੇ ਉੱਤੇ ਚਿੱਟਾ ਦੁੱਧ ਇੱਕ ਬੰਦਾ ਬੜਾ ਤਕੜਾ ਉੱਥੇ ਬੈਠਾ ਕੁਰਸੀ ਉੱਤੇ।
ਅੱਛਾ ਜੀ।
ਕੁਰਸੀ ਨੂੰ ਮੋਤੀ ਲੱਗੇ ਹੋ, ਲਾਲ, ਨੀਲਾ, ਹਰਾ।
ਅੱਛਾ ਜੀ, ਮੋਤੀ ਲੱਗੇ।
ਮੋਤੀ ਲੱਗੇ ਹੋ।
ਅੱਛਾ ਜੀ।
ਉਹ ਬੰਦਾ ਚੜ੍ਹਦੀ ਵੱਲ ਮੂੰਹ ਕੀਤਾ, ਏਦਾਂ ਬੈਠਾ ਸੀ ਏਦਾਂ।
ਅੱਛਾ ਜੀ।
ਚੜ੍ਹਦੀ ਵੱਲ ਮੂੰਹ ਸੀ ਉਹਦਾ।
ਅੱਛਾ ਜੀ।
ਮੇਰਾ ਹੁਣ ਵੀ ਜ਼ਿੰਦਗੀ ਦਾ ਸੁਭਾਅ ਇਹ, ਮੈਂ ਹਰ ਕੋਈ ਸਾਧੂ ਮਹਾਤਮਾ ਕੋਲ ਲੰਘਦਾ, ਮੈਂ ਨਮਸਕਾਰ ਕਰਦਾ, ਜ਼ਰੂਰ ਕਰਦਾ।
ਜੀ।
ਚਾਹੇ ਮੇਰੇ ਨਾਲ ਮਤਲਬ ਹੋਵੇ, ਚਾਹੇ ਕੋਈ ਨਾ ਹੋਵੇ, ਮੈਂ ਨਮਸਕਾਰ ਕਰਦੀ ਹਾਂ।
ਜੀ।
ਮੈਨੂੰ ਮੂਹਰੇ ਖੜਾ ਕਰਤਾ ਉਹਨਾਂ ਨੇ, ਆਪ ਪਿੱਛੇ ਖੜੇ ਹੋ ਗਏ।
ਅੱਛਾ ਜੀ।
ਮੈਂ ਜਾਂਦੇ ਨੂੰ ਨਮਸਕਾਰ ਕੀਤੀ ਤਾਂ।
ਅੱਛਾ ਜੀ।
ਮੈਂ ਹੱਥ ਜੋੜੇ। ਹੁਣ ਮੇਰੀ ਵੱਲ ਏਦਾਂ ਦੇਖੇ ਥੱਲੇ ਨੂੰ।
ਅੱਛਾ ਜੀ।
ਉਹਨਾਂ ਬੰਦਿਆਂ ਨੂੰ ਆਪਣੀ ਭਾਸ਼ਾ ਵਿੱਚ ਕੀ ਕਿਹਾ, ਮੈਨੂੰ ਨਹੀਂ ਸਮਝ ਆਈ। ਜਾਂ ਉਹਨਾਂ ਨੇ ਕਿਹਾ ਵੀ ਇਹਦੀ ਲੋੜ ਨਹੀਂ, ਤੁਸੀਂ ਗਲਤ ਬੰਦਾ ਲੈ ਆ, ਇਹਨੂੰ ਵਾਪਸ ਮੋੜ ਕੇ ਆਓ।
ਜੀ।
ਉੱਤੇ ਚੁਬਾਰੇ ਤੇ ਬੈਠਾ, ਉਹਨੇ ਮੈਨੂੰ ਆਹ ਇਸ਼ਾਰਾ ਕੀਤਾ।
ਤੁਹਾਡੇ ਹਿਸਾਬ ਨਾਲ ਕੀ ਉਹ dharmraj ਹੋ ਸਕਦਾ?
It may possible, ਹਾਂ, ਹੋ ਸਕਦਾ।
ਹੋ ਸਕਦਾ ਨਾ, ਕਿਉਂਕਿ ਤੁਹਾਡੀ ਉੱਥੇ ਪੇਸ਼ੀ ਕੀਤੀ ਗਈ ਹੈ ਨਾ, ਜਿਹੜੀ ਕਹਿੰਦੇ ਦੁਨਿਆਵੀ ਦੁਨੀਆ ਤੋਂ ਬਾਹਰ ਦੀ ਹੈ।
ਮੇਰੀ ਉੱਥੇ ਪੇਸ਼ੀ ਸੀ।
ਓਕੇ।
ਉਹਨਾਂ ਨੇ ਉੱਤੋਂ ਚੁਬਾਰੇ ਤੋਂ ਮੈਨੂੰ ਆਹ ਗੱਲ ਕਹੀ ਆ।
ਵੀ ਜੇ dharmraj ਨੇ ਤੁਹਾਨੂੰ ਫਿਰ ਬੁਲਾਇਆ, ਜਦੋਂ ਤੁਸੀਂ ਉਹਨੂੰ ਨਮਸਕਾਰ ਕੀਤੀ, ਉਹਨਾਂ ਨੇ ਅੱਗੇ ਰਿਸਪੌਂਸ ਦਿੱਤਾ ਕੁਛ?
ਹਾਂ, ਉਹਨੇ ਕਿਹਾ ਵੀ ਇਹ ਵਾਪਸ ਮੋੜ ਕੇ ਲੈ ਜਾਓ।
ਅੱਛਾ। ਵੀ ਜਾਣੀ ਕਿ ਇਹ ਬੰਦਾ ਨਹੀਂ ਹੈਗਾ ਉਹ ਵਾਲਾ।
ਹਾਂ, ਇਹ ਬੰਦਾ ਗਲਤ ਆ ਗਿਆ ਜਾਂ ਕੋਈ ਦਾ ਕਿਹਾ ਹੋਊਗਾ।
ਭੁਲੇਖਾ ਲੱਗ ਗਿਆ।
ਹਾਂ, ਮੈਨੂੰ ਕਹਿੰਦੇ ਵੀ ਆ ਜਾ। ਮੈਂ ਦੁਬਾਰਾ ਫੇਰ ਦੇਖਿਆ ਇੱਦਾਂ।
ਅੱਛਾ ਜੀ। ਅੱਛਾ ਜੀ।
ਜਦੋਂ ਮੈਂ ਦੇਖਿਆ, ਉਦਾਂ ਹੀ ਕੁੱਟ ਪੈਂਦੀ ਸੀ, ਉਦਾਂ ਹੀ ਚੀਕਾਂ ਪੈਂਦੀਆਂ ਸੀ।
ਜਾਣੀ ਕਿ ਜਿੱਥੋਂ ਇਹ ਲੈ ਕੇ ਗਏ, ਉੱਥੇ ਰਾਹੇ ਦੇ ਵਿੱਚ ਉਹੀ ਕੁਝ ਹੋ ਰਿਹਾ ਸੀ।
ਵਾਪਸ ਮੁੜ ਕੇ ਫੇਰ ਲੈ ਫੇਰ ਮੈਂ ਪਹਿਲਾ ਦਰਵਾਜ਼ੇ ਤੇ ਆ ਗਈ ਤੇ ਸਾਧੂ ਮਹਾਤਮਾ ਸੀਗੇ।
ਅੱਛਾ। ਅੱਛਾ ਜੀ।
ਉੱਥੇ ਇੱਕ ਬੰਦਾ ਮਾਲਾ ਫੇਰਦਾ ਸੀ।
ਅੱਛਾ ਜੀ।
ਮੈਂ ਉਸ ਬੰਦੇ ਨੂੰ ਪਛਾਣ ਲਿਆ।
ਓਕੇ, ਉਹ ਤੁਹਾਡੀ ਵਾਕਫ ਸੀਗਾ, ਤੁਹਾਡੀ ਜਾਣਕਾਰ ਬੰਦਾ ਸੀ।
ਹਾਂ, ਮੇਰਾ ਜਾਣਕਾਰ ਸੀ ਬੰਦਾ ਉਹ। ਉਹ ਦਰਸ਼ਨ ਸਿੰਘ ਨਾਮਧਾਰੀਆ dasuha ਦਾ, ਉਹਦਾ ਵੱਡਾ ਭਰਾ ਸੀ।
ਅੱਛਾ ਜੀ। ਜੀ। ਅੱਛਾ ਜੀ।
ਮੈਂ ਉਹਨੂੰ ਪਛਾਣ ਲਿਆ।
ਅੱਛਾ ਜੀ, ਫਿਰ ਤੁਸੀਂ ਉਹਦੇ ਕੋਲ ਰੁਕ ਕੇ ਮਿਲੇ ਜਾਂ ਫਿਰ ਉਹਨਾਂ ਨੇ ਮਿਲੇ ਦਿੱਤਾ?
ਨਾ ਨਾ, ਫਿਰ ਅੱਗੇ ਨਾਲ ਦਰਵਾਜ਼ਾ ਆ ਗਿਆ, ਉਹਨੇ ਇੱਦਾਂ ਕੀਤੀ, ਉਹਨੇ ਮੈਨੂੰ ਕਹਿੰਦੇ ਵੀ ਜਾ, ਤੇਰੀ ਨਹੀਂ ਲੋੜ, ਜਾ ਚੱਲ ਜਾ।
ਅੱਛਾ ਜੀ। ਅੱਛਾ ਜੀ।
ਉਹ ਦਰਵਾਜ਼ਾ ਬੰਦ ਕਰ ਲਿਆ। ਇੱਧਰ ਮੇਰੇ ਘਰ ਵਾਲੀ ਨੂੰ ਪਤਾ ਸੀਗਾ, ਵਿਚਾਰੀ ਦੇਖਦੀ ਸੀ ਵੀ ਕੰਪਿਊਟਰ ਖਤਮ ਹੋ ਗਿਆ, ਹੁਣ ਮੈਂ ਵੀ ਖਤਮ ਆ।
ਜੀ। ਵੀ ਡਾਕਟਰਾਂ ਜਵਾਬ ਦੇ ਤਾਂ ਖਤਮ ਹੋ ਗਏ ਲੱਗਦਾ ਸੀ ਚੋਂ ਜਾਨ ਨਿਕਲ।
ਕਹਿੰਦੀ ਮੈਂ ਅਰਦਾਸ ਕੀਤੀ ਬਾਬੇ ਨਾਨਕ ਦੇ ਅੱਗੇ ਵੀ ਸੱਚਾ ਪਾਤਸ਼ਾਹ, ਇੰਨੇ ਸਾਲ ਹੋ ਗਏ ਆ ਤੇਰੇ ਕੋਲ ਪੈਦਲ ਜਾਂਦਿਆਂ ਨੂੰ, ਅਗਰ ਤੂੰ ਮੈਨੂੰ ਕੁਛ ਦੇਣਾ ਆ ਹੁਣ, ਅਗਰ ਤੂੰ ਕੁਝ ਪਰਮਾਤਮਾ ਮੇਰੇ ਤੇ ਮਿਹਰਬਾਨ ਹੋਇਆ ਆ ਤੂੰ, ਇਹਨਾਂ ਦੀ ਲੱਤ ਤਾਂ ਕੱਟ ਹੋ ਗਈ ਆ, ਸਿਰਫ ਇਹਨਾਂ ਦੇ ਇੱਕ ਸਾਹ ਪਾ ਦੇ ਬਾਕੀ।
ਜੀ। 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 ਜੀ।
ਕਹਿੰਦੇ ਜਦੋਂ ਮੈਂ ਅਰਦਾਸ ਕਰਕੇ ਅੱਖ ਖੋਲੀ ਆ ਤਾਂ ਉਸੇ ਵੇਲੇ ਕੰਪਿਊਟਰ ਚੱਲਣ ਲੱਗ ਪਿਆ ਸੀ।
ਲਾਈਨਾਂ ਏਦਾਂ ਉੱਚੇ ਥੱਲੇ ਹੋਣ ਲੱਗ ਪਿਆ।
ਹਾਂ, ਕਹਿੰਦੇ ਇੱਦਾਂ ਚੱਲਣ ਲੱਗ ਪਈਆਂ ਲਾਈਨਾਂ।
ਅੱਛਾ ਜੀ।
ਜੇ ਲਾਈਨਾਂ ਚੱਲਣ ਲੱਗ ਪਈਆਂ, ਡਾਕਟਰ ਨੂੰ ਸੱਦੇ, ਡਾਕਟਰ ਕਹਿੰਦੇ ਬਸ ਹੁਣ ਕੁਛ ਦੇਖੋ ਹਾਲੇ ਹੁਣ।
ਜੀ।
ਮੈਂ ਹੈਰਾਨ ਬੜਾ ਉਸ ਵੇਲੇ। ਮੈਂ ਆਪਣੇ ਆਪ ਨੂੰ ਏਦਾਂ ਦੇਖਦਾ ਸੀਗਾ ਜਿੱਦਾਂ ਮੈਂ ਸ਼ੀਸ਼ੇ ਵਿੱਚ ਦੇਖਦਾ ਹੁੰਦਾ।
ਅੱਛਾ ਜੀ।
ਜਦੋਂ ਮੈਂ ਪੱਗ ਬੰਨੀ, ਨੀਲੀ ਮੈਂ ਪੱਗ ਬੰਨੀ ਹੂੰ, ਚਿੱਟੀ ਮੈਂ ਕਮੀਜ਼ ਪਾਈ, ਕਾਲੀ ਮੈਂ ਪੈਂਟ ਪਾਈ ਹੋਆ।
ਅੱਛਾ ਜੀ।
ਮੈਂ ਇੱਕ ਟੁੱਟੇ ਜਿਹੇ ਮੰਜੇ ਤੇ ਪਿਆ ਆ, ਏਦਾਂ ਕਰਕੇ ਏਦਾਂ ਮੈਂ ਏਦਾਂ ਦੇਖਣ ਡਿਆ।
ਅੱਛਾ ਜੀ।
ਘੱਟੋ ਘੱਟ 20 ਕੁ ਫੁੱਟ ਤੇ ਮੁਰਦਿਆਂ ਦਾ ਕਮਰਾ ਸੀ।
ਜੇ ਮਰ ਗਏ।
ਮੁਰਦਿਆਂ ਦਾ ਕਮਰਾ, ਇਧਰਲੇ ਪਾਸੇ ਸਿਵੇ ਸੀ ਜਿੱਥੇ ਮੁਰਦੇ ਫੂਕੇ ਜਾਂਦੇ ਆ।
ਅੱਛਾ ਜੀ।
ਮੈਂ ਬਿਲਕੁਲ ਏਦਾਂ ਏਦਾਂ ਦੇਖਣ ਡਿਆ, ਏਦਾਂ ਏਦਾਂ।
ਉੱਪਰ ਹੈ।
ਤਾਂ ਉਸ ਵੇਲੇ ਸਿਵਿਆਂ 'ਚ ਕੁੜੀ ਆ ਗਈ ਇੱਕ ਨਿਕਲ ਕੇ, ਹੁਣ ਕੋਈ ਕੱਪੜਾ ਨਹੀਂ ਪਾਇਆ ਸੀ।
ਅੱਛਾ ਜੀ। ਅੱਛਾ ਜੀ।
ਉਹਨਾਂ ਆ ਕੇ ਮੁਰਦਿਆਂ ਦੀ ਲਿਸਟ ਪੜ੍ਹੀ, ਬਿਲਕੁਲ ਮੈਂ ਸਾਹਮਣੇ ਦੇਖਦਾ ਸੀ ਏਦਾਂ।
ਅੱਛਾ ਜੀ।
ਮੁਰਦਿਆਂ ਦੀ ਲਿਸਟ ਪੜ੍ਹੀ, ਜਿੱਥੇ ਮੇਰਾ ਨਾਂ ਸੀ ਉਹਨੇ ਅੰਗੂਠਾ ਰੱਖਤਾ ਜੀ।
ਵੀ ਇਹ ਗਲਤੀ ਨਾਲ ਆਇਆ ਬੰਦਾ ਆ ਗਿਆ।
ਉਹਨੇ ਮੌਤ ਨੂੰ ਬਾਜ ਮਾਰੀ ਉਹਨੂੰ।
ਕਿਹਨੂੰ?
ਮੌਤ ਨੂੰ।
ਮੌਤ ਨੂੰ।
ਕਹਿੰਦੀ ਮੌਤ, ਮੇਰਾ ਸਭ ਕੁਝ ਇਹ ਆ, ਇਹਨੂੰ ਬਿਸਤਰੇ ਤੇ ਛੱਡ ਕੇ ਆਓ।
ਓਕੇ।
ਕੋਈ ਨਹੀਂ ਆਇਆ। ਹੁਣ ਦੁਬਾਰਾ ਫਿਰ ਗਿਆ, ਹੁਣ ਬਾਜ ਮਾਰੀ ਮੌਤ ਨੂੰ, ਕਹਿੰਦੀ ਮੌਤ, ਮੇਰਾ ਸਭ ਕੁਝ ਇਹ ਆ, ਇਹਨੂੰ ਬਿਸਤਰੇ ਤੇ ਛੱਡ ਕੇ ਆਓ।
ਓਕੇ।
ਕੋਈ ਨਹੀਂ ਆਇਆ। ਉਹ ਕੁੜੀ ਇੰਨੀ ਗੁੱਸੇ ਵਿੱਚ ਆ ਗਈ, ਮੇਰੇ ਸਾਹਮਣੇ ਮੈਂ ਦੇਖੀ ਜਾਂਦਾ ਇੱਦਾਂ ਨੂੰ।
ਅੱਛਾ ਜੀ।
ਸਿਵਿਆਂ ਨੂੰ ਗਈ ਮੁੜ ਕੇ, ਐਡੀ ਕੁ ਇਹਦੀ ਖੋਪੜੀ ਦੀ ਹੱਡੀ ਚੱਕ ਲਿਆਈ।
ਓਕੇ, ਜਿਹੜੀ ਜਲਦੀ ਆ ਅੱਗ ਦੇ ਵਿੱਚੋਂ ਕੱਢ ਲਿਆਈ ਹੈ ਨਾ।
ਹਾਂ, ਪਤਾ ਨਹੀਂ ਕਿੱਥੋਂ ਲੈ ਆਈ, ਉਸੇ ਵਿਆਹ ਵਿੱਚੋਂ ਕਿਤੇ ਚੱਕ ਲਿਆਈ ਕਿਸੇ ਦੀ ਐਡੀ ਕੁ। ਲਿਆ ਕੇ ਜਿੱਥੇ ਮੇਰਾ ਨਾਂ ਸੀ ਉਹਨੇ ਏਦਾਂ ਮਟੇ ਦਿੱਤਾ ਜੀ।
ਮਟੇ ਤਾਂ ਖਤਮ ਕਰਤਾ ਵੀ ਜਾਣੀ ਕਿ ਬੰਦੇ ਦਾ ਇੱਥੇ ਲੋੜ ਨਹੀਂ ਹੈਗੀ।
ਹਾਂ।
ਹਲੇ ਦੁਨੀਆ ਤੇ ਲੋੜ ਆ।
ਹਾਂ, ਮਤਲਬ ਫਿਰ ਵਾਪਸ ਚਲ ਗਏ।
ਅੱਛਾ ਜੀ।
ਉਸ ਵੇਲੇ ਮੇਰੇ ਘਰ ਵਾਲੀ ਨੇ ਅਰਦਾਸ ਕਰਦੀ ਸੀ, ਕਹਿੰਦੀ ਮੈਂ ਉਸ ਵੇਲੇ।
ਅੱਛਾ ਜੀ।
ਉਸ ਵੇਲੇ ਮੈਂ ਕਹਿੰਦੀ ਕੰਪਿਊਟਰ ਚਲਾਉਣ ਲੱਗ ਪਿਆ। ਜਦੋਂ ਮੈਂ ਠੀਕ ਠਾਕ ਹੋ ਗਿਆ, 20 ਦਿਨ ਬਾਅਦ ਮੈਂ ਮੁੜ ਕੇ ਮੈਂ ਘਰ ਆਪਣੇ ਆਇਆ।
ਅੱਛਾ ਜੀ।
ਜਦੋਂ ਮੈਂ ਘਰ ਆਇਆ, ਮੇਰੀ ਮਾਤਾ ਨੇ ਮੈਨੂੰ ਦੇਖਿਆ।
ਅੱਛਾ ਜੀ।
ਚਾਹੇ 100 ਰੱਬ ਹੋਵੇ, ਉਹ ਜ਼ੀਰੋ ਆ ਮਾਂ ਤੋਂ ਬਗੈਰ।
ਜੀ। ਸਹੀ ਗੱਲ, ਮਾਂ ਮਾਂ ਹੀ ਹੁੰਦੀ ਹੈ ਜੀ।
ਮਾਂ ਮਾਂ ਹੀ ਹੁੰਦੀ ਆ।
ਜੀ।
ਚਾਹੇ ਤੁਸੀਂ ਲੱਖਾਂ ਪੂਜਾ ਕਰ ਲਓ, ਪਾਠ ਕਰ ਲਓ, kirtan ਕਰ ਲਓ, ਜੋ ਮਰਜ਼ੀ ਕਰ ਲਓ, ਪਰ ਮਾਂ ਦਾ ਰਿਸ਼ਤਾ ਸੈਂਕੜੇ ਰੱਬਾਂ ਤੋਂ ਉੱਪਰ ਹੁੰਦਾ।
ਜੀ। ਜੀ।
ਜਦੋਂ ਮੇਰੀ ਮਾਂ ਨੇ ਦੇਖਿਆ, ਮੇਰੀ ਘਰ ਵਾਲੀ ਨੇ ਪੁੱਛਿਆ, "ਕੀ ਹੋਇਆ ਇਹਨੂੰ?"
ਅੱਛਾ ਜੀ।
ਕਹਿੰਦੀ, "ਬੀਬੀ, ਬੁਖਾਰ ਚੜ੍ਹ ਗਿਆ।" ਇਹ ਇੰਨੀ ਇਹਦੀ ਉਮਰ ਹੋ ਗਈ ਆ, ਔਰ 70 ਸਾਲ ਦੀ ਉਮਰ ਹੋ ਗਈ, 65 ਸਾਲ ਦੀ, ਇਹਨੂੰ ਕਦੀ ਅੱਜ ਤੱਕ ਬੁਖਾਰ ਨਹੀਂ ਚੜ੍ਹਿਆ, ਨਾ ਉਹਦੀ ਲੱਤ ਨਾ ਪੈਰ ਆ, ਕਿੱਥੇ ਛੱਡ ਕੇ ਆਈ ਆਂ?
ਅੱਛਾ ਜੀ, ਮਾਂ ਤੁਹਾਡੀ ਨੂੰ ਕੁਛ ਵੀ ਨਹੀਂ ਦੱਸਿਆ ਸੀ ਘਰਦਿਆਂ ਨੇ, ਹਨਾ?
ਹਾਂ।
ਅੱਛਾ ਜੀ।
ਪਰ ਮੇਰੀ ਮਾਤਾ ਨੂੰ ਸ਼ੱਕ ਪੈਂਦੀ ਸੀ।
ਅੱਛਾ ਜੀ।
ਵੀ ਜਿਹੜੀ ਇੰਨੀ ਦੇਰ ਹੋ ਗਈ ਹੈ, ਦੱਸਦੇ ਨਹੀਂ, ਕਹਿੰਦੇ ਵਿਆਹ ਗਿਆ ਦਿੱਲੀ, ਕਿੱਥੇ ਵਿਆਹ ਚਲਾ ਗਿਆ, ਉਹ ਤੇ ਇੱਕ ਦਿਨ ਨਹੀਂ ਰਹਿੰਦਾ ਮੇਰੇ ਤੋਂ ਬਗੈਰ।
ਅੱਛਾ ਜੀ।
ਜਦੋਂ ਮੇਰੀ ਮਾਤਾ ਨੇ ਸੁਣਿਆ, ਦੇਖਿਆ, ਉਸ ਵੇਲੇ ਰੋਟੀ ਖਾਣੀ ਛੱਡਤੀ, ਉਸ ਵੇਲੇ ਚਾਹ ਪੀਣੀ ਛੱਡਤੀ, ਉਸ ਵੇਲੇ ਪਾਣੀ ਪੀਣਾ ਛੱਡਤਾ।
ਅੱਛਾ, ਮਾਤਾ ਨੂੰ ਜਦੋਂ ਪਤਾ ਲੱਗ ਗਿਆ।
ਪਤਾ ਲੱਗ ਗਿਆ ਜਦੋਂ।
ਅੱਛਾ ਜੀ।
ਅਜੇ ਮਾਤਾ ਦੇ ਮੂੰਹ 'ਚ ਰੋਟੀ ਪਾਉਂਦੇ ਸੀ ਏਦਾਂ, ਜੀ। ਰੋਟੀ ਚੱਕ ਕੇ ਬਾਹਰ ਮਾਰਦੇ ਸੀ।
ਅੱਛਾ ਜੀ।
ਚਾਹ ਪੀਂਦੇ ਨਹੀਂ ਪੀਂਦੀ ਸੀ, ਪਾਣੀ ਪੀਂਦੇ ਨਹੀਂ ਪੀਂਦੇ ਸੀ। ਮੇਰੀ ਮਾਤਾ 25 ਦਿਨ ਬਾਅਦ ਭੁੱਖੀ ਮਰ ਗਈ ਸੀ।
ਪੁੱਤ ਦੇ ਹਾਲਾਤ ਦੇਖ ਨਹੀਂ ਹੋਏ ਨਾ।
25 ਦਿਨ ਬਾਅਦ ਮੇਰੀ ਮਾਤਾ ਭੁੱਖੀ ਮਰ ਗਈ। ਚਲੋ, ਪਾਠ ਰਖਾਤਾ, ਕੰਮ ਖਤਮ ਹੋ ਗਿਆ।
ਅੱਛਾ ਜੀ।
11 ਮਹੀਨੇ ਬਾਅਦ ਦੁਬਾਰਾ ਫਿਰ ਪਾਠ ਰਖਾਇਆ ਸੰਤਾਂ ਦੇ।
ਅੱਛਾ ਜੀ।
ਜਦੋਂ ਮੈਂ kirtan ਕਰਕੇ ਹਟਿਆ,
ਅੱਛਾ ਜੀ।
ਮੈਂ ਉਸੇ ਵੇਲੇ ਪੁੱਛਿਆ ਮੈਂ ਘਰ ਵਾਲੀ, ਮੈਂ ਕਿਹਾ ਵੀ ਆਹ ਜਿਹੜੇ ਰੁਮਾਲਾ ਲਿਆਂਦਾ, ਕਿੱਥੋਂ ਲਿਆਂਦਾ ਇਹ ਰੁਮਾਲਾ, ਮੈਨੂੰ ਦੱਸਿਆ ਜਾਵੇ।
ਅੱਛਾ ਜੀ।
ਕਹਿੰਦੀ, ਮੈਂ Tanda ਤੋਂ ਲਿਆਂਦਾ। ਮੈਂ ਜਿਹੜੇ ਬੰਦੇ ਮੂੰਹ ਢੱਕ ਕੇ ਮੈਨੂੰ ਉੱਪਰ ਜਾਣ ਨੂੰ ਲੈਣ ਵਾਸਤੇ ਆਏ ਸੀ, ਐਸ ਕੱਪੜੇ ਦਾ ਮੂੰਹ ਢੱਕਿਆ ਸੀ, ਜਿਹੜਾ ਰੁਮਾਲਾ ਦਿੱਤਾ।
ਅੱਛਾ, ਉਹੀ ਰੁਮਾਲਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪਾਇਆ ਤੇ ਉਹਦੇ ਨਾਲ ਹੀ ਉਹ ਮੂੰਹ ਢੱਕ ਕੇ ਆਏ ਸੀ ਜਿਹੜੇ, ਜਿਨ੍ਹਾਂ ਦੇ ਤੁਸੀਂ yamdoot ਕਹਿ ਰਹੇ।
ਹਾਂ, ਉਦਾਂ ਦਾ ਰੁਮਾਲਾ ਸੀ, ਮਤਲਬ ਨੀਲਾ ਰੁਮਾਲਾ ਸੀ, ਫੁੱਟੀਆਂ ਉੱਤੇ ਪਈ, ਬਿਲਕੁਲ ਮੈਂ ਕੱਪੜਾ ਪਛਾਣ।
ਅੱਛਾ ਜੀ।
ਮੈਂ ਕਿਹਾ, ਐਸ ਕੱਪੜੇ ਦਾ ਮੂੰਹ ਢੱਕ ਕੇ ਮੈਨੂੰ ਉੱਪਰ ਲੈਣ ਆਏ ਬੰਦੇ ਆਏ ਸੀ।
ਅੱਛਾ ਜੀ।
ਬਿਲਕੁਲ। ਉਸ ਤੋਂ ਬਾਅਦ ਹੁਣ ਤੱਕ ਤੁਸੀਂ ਹੈਰਾਨ ਹੋ, ਮੈਂ ਮੌਤ ਤੋਂ ਨਹੀਂ ਡਰਦਾ।
ਜੀ, ਕਿਉਂਕਿ ਤੁਸੀਂ ਸਾਰਾ ਕੁਝ ਦੇਖ ਹੀ ਆਏ, ਫਿਰ ਤੁਸੀਂ ਡਰਨਾ ਕੀ ਹੈ ਨਾ।
ਹੁਣ ਮੈਂ ਮੌਤ ਤੋਂ ਨਹੀਂ ਡਰਦਾ। ਹੁਣ ਮੈਂ ਲੋਕਾਂ ਨੂੰ ਦਵਾਈ ਦਿੰਦਾ ਜਿਹੜੀ, ਉਹ ਵੀ ਫ੍ਰੀ ਦੇ ਦਿੰਦਾ ਮੈਂ।
ਓਕੇ।
ਕਿਉਂਕਿ ਮੇਰਾ ਕੰਮ ਰਾਤ ਦਿਨ ਪੜ੍ਹਨਾ।
ਜੀ।
ਸਵੇਰ ਤੋਂ ਲਾ ਕੇ ਸ਼ਾਮ ਤੱਕ ਮੈਂ ਪੜ੍ਹਦਾ, ਤੁਸੀਂ ਹੈਰਾਨ ਹੋ ਜਾਓਗੇ। ਤੇ ਮੈਂ ਪੜ੍ਹਦਾ ਥੱਕਦਾ ਨਹੀਂ।
ਜੀ।
ਚਾਹ ਮੈਂ ਪੀਂਦਾ 10-15 ਕੁ ਵਾਰੀ।
ਜੀ।
ਬਸ ਮੈਂ ਚਾਹ ਪੀ ਕੇ ਨਾਲ ਪੜ੍ਹੀ ਜਾਣਾ, ਚਾਹ ਪੀ ਕੇ ਨਾਲ ਪੜ੍ਹੀ ਜਾਣਾ। ਜੇ ਕੋਈ ਆ ਗਿਆ ਦਵਾਈ ਲੈਣ, ਕਹੀਦਾ ਆ ਜਾ ਭਰਾਵਾ, ਦਵਾਈ ਲੈ ਲੈ, ਕੋਈ ਗੱਲ ਨਹੀਂ। ਹਰ ਇੱਕ ਨੂੰ ਮੈਂ ਦਵਾਈ ਦੇ ਦਿੰਦਾ, ਜਿਹੜਾ ਵੀ ਮਰਜ਼ੀ ਆ ਜਾਏ ਕੋਈ ਮਰੀਜ਼, ਚਾਹੇ ਗੋਡਿਆਂ ਦਾ ਆ ਜਾਏ, ਕਿਸੇ ਨੂੰ ਮਿਰਗੀ ਪੈਂਦੀ ਉਹ ਆ ਜਾਏ, ਜਿੱਦਾਂ ਦਾ ਮਰਜ਼ੀ ਖਤਰਨਾਕ, ਮੈਂ ਉਹਨੂੰ ਠੀਕ ਕਰ ਦਊਂਗਾ ਬਿਲਕੁਲ।
ਅੱਛਾ ਜੀ।
ਮੇਰਾ ਕੰਮ ਇਹ ਹੀ ਆ।
ਕਿਉਂਕਿ ਹੁਣ ਪੜ੍ਹ ਕੇ ਤੁਹਾਡੀ ਨੌਲੇਜ ਵੀ ਇੰਨੀ ਹੋ ਗਈ।
ਇੰਨੀ ਨੌਲੇਜ ਹੋ ਗਈ ਮੇਰੀ।
ਜੀ।
ਬਿਲਕੁਲ, ਮੇਰਾ ਕੰਮ ਹੀ ਰਾਤ ਦਿਨ ਪੜ੍ਹਨਾ।
ਜੀ। ਜਦੋਂ ਤੁਹਾਨੂੰ ਉੱਥੇ ਡਾਕਟਰ ਨੇ ਜਵਾਬ ਦਿੱਤਾ ਕਿ ਘਰਦਿਆਂ ਨੇ ਉੱਥੇ ਜਿਹੜਾ ਲਾਸ਼ ਸੀਗੀ ਤੁਹਾਡੀ, ਉਹਨੂੰ ਘਰ ਨਹੀਂ ਲੈ ਗਏ ਜਾਂ ਉੱਥੇ ਹੀ ਪਈ ਰਹਿ ਗਈ ਇਹ?
ਪਤਾ ਨਹੀਂ ਰੱਬ ਨੂੰ, ਹੋਇਆ ਹੀ ਕੁਛ ਨਹੀਂ ਸੀ, ਉਹਨੇ ਚੱਕਿਆ ਨਹੀਂ ਉਹਨਾਂ ਨੇ। ਉਹ ਕਹਿੰਦੇ ਦੇਖ ਲਓ ਹਾਲੇ ਹੋਰ ਥੋੜ੍ਹੀ ਦੇਰ।
ਜਾਣੀ ਕਿ ਥੋੜ੍ਹਾ ਟਾਈਮ ਦਿੱਤਾ ਸੀ ਨਾ?
ਹਾਂ।
ਅੱਛਾ ਜੀ।
ਫਿਰ ਜਦੋਂ ਮੈਂ ਅਰਦਾਸ ਕੀਤੀ ਆ ਤਾਂ ਉਸ ਵੇਲੇ ਕੰਪਿਊਟਰ ਚੱਲਣ ਲੱਗ ਪਿਆ ਸੀ।
ਅੱਛਾ ਜੀ।
ਬਿਲਕੁਲ।
ਅੱਛਾ ਜੀ। ਅੱਛਾ ਬਾਬਾ ਜੀ, ਜਿਹੜੀ ਆਪਾਂ ਹੁਣ ਦਵਾਈਆਂ ਦੇ ਰਹੇ ਹੈਗੇ ਆ, ਇਹ ਸਾਰੀਆਂ ਫ੍ਰੀ ਦੇ ਰਹੇ ਆ?
ਹਾਂਜੀ। ਫ੍ਰੀ ਬਿਲਕੁਲ।
ਠੀਕ ਆ, ਠੀਕ ਆ। ਜੇਕਰ ਕਿਸੇ ਵੀਰ ਭੈਣ ਨੇ ਤੁਹਾਡੇ ਤੋਂ ਦਵਾਈ ਲੈਣੀ ਹੋਵੇ ਤਾਂ ਤੁਹਾਡੇ ਨਾਲ ਇੱਥੇ ਕੰਟੈਕਟ ਕਰਾ ਸਕਦੇ ਨਾ?
ਬਿਲਕੁਲ, ਇੱਥੇ ਆ ਜਾਏ, ਮੈਂ ਉਹਦਾ ਸਾਰਾ ਕੁਝ ਪੁੱਛਾਂਗਾ, ਸਿੰਪਟਮ ਵਗੈਰਾ ਲਿਖਾਂਗਾ ਉਹਦੇ।
ਜੀ।
ਫਿਰ ਅੱਗੇ ਤਾਂ ਮੈਨੂੰ ਬਹੁਤ ਜ਼ਿਆਦਾ ਪੜ੍ਹਨਾ ਪੈਂਦਾ ਸੀਗਾ, ਹੁਣ ਮੈਂ ਲੈਪਟਾਪ ਤੇ ਪੜ੍ਹ ਲੈਂਦਾ ਹੁਣ ਮੈਂ।
ਓਕੇ।
ਲੈਪਟਾਪ ਦੇ ਹਿਸਾਬ ਨਾਲ ਦਵਾਈ ਦੇ ਦਈਦੀ ਹੈ, ਬਿਲਕੁਲ ਆਰਾਮ ਆ ਜਾਂਦਾ ਗੁਰੂ ਹਰ ਹਾਲ ਦੇ ਵਿੱਚ ਲਗਭਗ। ਮੇਰੇ ਇਹ ਕੰਮ ਆ।
ਓਕੇ। ਅੱਛਾ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ, ਆਪਣੀ ਸਾਰੀ ਕਹਾਣੀ ਦੱਸਣ ਲਈ ਇੱਕ ਵਾਰੀ ਫੇਰ ਤੋਂ। ਦੋਸਤੋ, ਇਹ ਸਨ ਸਾਡੇ ਨਾਲ ਸਰਦਾਰ ਕਰਨੈਲ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸਾਰੀ ਹੱਡ ਬੀਤੀ ਦੱਸੀ ਆ ਕਿ ਉਹਨਾਂ ਦੇ ਨਾਲ ਕੀ ਕੀ ਹੋਇਆ ਸੀ।
ਉਹਨੂੰ ਖੁੱਡਾ।
ਕੋਈ ਚੱਕਰ ਨੀ। ਉਹਨਾਂ ਨਾਲ ਕੀ ਕੀ ਹੋਇਆ ਸੀਗਾ, ਜਿਹੜੇ ਕਿ ਉਹ ਇੱਕ ਆਪਣੀ ਜਿਹੜੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਕੇ ਉਹ ਜਿੱਤ ਕੇ ਆਏ ਸੀਗੇ, ਆਪਣੀ ਜ਼ਿੰਦਗੀ ਦੀ ਲੜਾਈ ਨੂੰ ਜਿੱਤਿਆ। ਉਹਨਾਂ ਨੇ ਕਿਵੇਂ ਜਿੱਤਿਆ, ਉਹਦੇ ਬਾਰੇ ਉਹਨਾਂ ਨੇ ਦੱਸਿਆ ਸੀਗਾ ਕਿ ਉਹ ਉਹਨਾਂ ਦੀ ਕਿਸੇ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ, ਡਾਕਟਰਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਸੀਗਾ। ਜਿਹੜੀਆਂ ECG ਦੀਆਂ ਲਾਈਨਾਂ ਹੁੰਦੀਆਂ ਉਹ ਐ ਸਿੱਧੀਆਂ ਹੋ ਗਈਆਂ ਸੀਗੀਆਂ, ਪਰ ਇਹਨਾਂ ਦੀ ਵਾਈਫ ਵੱਲੋਂ ਅਰਦਾਸ ਕਰਨ ਦੇ ਉੱਤੇ, ਪਰਮਾਤਮਾ ਕਹਿੰਦੇ ਅਰਦਾਸ ਵਿੱਚ ਬੜੀ ਸ਼ਕਤੀ ਹੈਗੀ ਆ ਕਿ ਉਹ ਜੀਂਦਿਆਂ ਨੂੰ ਵੀ, ਮੁਰਦਿਆਂ ਨੂੰ ਵੀ ਜਿੰਦਾ ਕਰ ਦਿੰਦੀ ਹੈਗੀ ਆ। ਔਰ ਉਹ ਅਰਦਾਸ ਕਰਨ ਦੇ ਉਪਰੰਤ ਹੀ ਇਹਨਾਂ ਦੇ ਸਾਹ ਚੱਲ ਪਏ। ਉਹ ECG ਦੀਆਂ ਜਿੰਨੀਆਂ ਵੀ ਡਾਕਟਰਾਂ ਦੀਆਂ ਮਸ਼ੀਨਾਂ, ਉਹ ਸਾਰੀਆਂ ਚੱਲ ਪਈਆਂ। ਔਰ ਪਰਮਾਤਮਾ ਦੇ ਵਿੱਚ ਇੰਨੀ ਪਾਵਰ ਹੈਗੀ ਆ ਕਿ ਉਹ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ ਹੈਗਾ। ਔਰ ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਧੰਨਵਾਦ ਜੀ ਸਾਰਿਆਂ ਦਾ, ਤੁਹਾਡਾ ਵੀ ਇੱਕ ਵਾਰੀ ਧੰਨਵਾਦ ਜੀ ਫੇਰ ਸਾਨੂੰ ਸਮਾਂ ਦੇਣ ਲਈ।
ਬਹੁਤ ਸ਼ੁਕਰੀਆ, thank you, ਧੰਨਵਾਦ।
ਓਕੇ ਜੀ।